ਹਟ ਕੇ ਨਕਲੀ ਚੀਜ਼ ਹੀ ਹੈ।
ਨਕਲੀ ਚੀਜ਼ਾਂ ਖਾ ਕੇ ਹੀ ਉਹ ਜਿਹੜੇ ਰੈਲੀ ਕਰਦੇ ਫਿਰਦੇ ਸੀ ਉੱਥੇ, ਕਿੱਥੇ ਅੰਮ੍ਰਿਤਸਰ ਰੈਲੀ ਕਰਨ ਨੂੰ ਫਿਰਦੇ ਸੀ, ਉਹ ਨਕਲੀ ਚੀਜ਼ਾਂ ਖਾ ਕੇ ਹੀ ਬਣੇ ਆ।
ਬਿਲਕੁਲ ਜੀ ਬਿਲਕੁਲ। ਵੀ ਸਾਡੀ ਤਾਂ ਫੁੱਲ ਗਾਰੰਟੀ ਹੋਊਗੀ, ਜਿੱਥੋਂ ਮਰਜ਼ੀ ਚੈੱਕ ਕਰਾ ਲਓ ਵੀ ਅਸੀਂ ਦੇਣਦਾਰ ਹੈ।
ਹਾਂ, ਗਾਰੰਟੀ ਹੋਊਗੀ। ਹਾਂ, ਜੇ ਕੋਈ ਨੁਕਸ ਹੋਵੇ।
ਤੇ ਨਾਲ ਤੁਸੀਂ ਵੀ ਹੋਰ ਵੀ ਦੁੱਧ ਖਰੀਦ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ ਜੀ? ਅੱਜ ਅਸੀਂ ਪਹੁੰਚੇ ਸੀਗੇ ਪਿੰਡ ਲੋਹਗੜ੍ਹ ਹੈ ਜੀ, ਤੇ ਜ਼ਿਲ੍ਹਾ ਤੁਹਾਨੂੰ ਫਿਰੋਜ਼ਪੁਰ ਪੈ ਜਾਂਦਾ। ਲੋਹਗੜ੍ਹ ਨੂੰ ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ, ਫਿਰੋਜ਼ਪੁਰ ਤੇ ਜੀਰਾ ਰੋਡ ਦੇ ਉੱਪਰ ਹੈ ਇਹ ਪਿੰਡ, ਤੇ ਪਿੰਡ ਵੜਦਿਆਂ ਨੂੰ ਪਹਿਲਾ ਘਰ ਹੀ ਆ ਜਾਂਦਾ। ਤੇ ਅੱਜ ਤੁਹਾਨੂੰ ਇੱਕ ਨੌਜਵਾਨ ਨਾਲ ਮਿਲਾਉਣੇ ਆ ਤੇ ਨਾਲੇ ਉਹਨਾਂ ਦੀ ਮਦਰ ਨਾਲ ਵੀ ਮਿਲਾਵਾਂਗੇ, ਤੇ ਜਿਨ੍ਹਾਂ ਦੇ ਹੌਸਲੇ ਕਹਿ ਸਕਦੇ ਆ ਬੁਲੰਦ ਹੈ। ਅੱਜ ਕੱਲ੍ਹ ਦੇ ਜ਼ਮਾਨਾ ਜਦੋਂ ਹੌਸਲੇ ਬੁਲੰਦ ਹੋਣ ਤਾਂ ਹੀ ਅੱਗੇ ਵਧਿਆ ਜਾਂਦਾ। ਤੇ ਇਹਨਾਂ ਦੇ ਨਾਲ ਫਾਰਮ ਦੇ ਨਾਲ ਨਾਲ ਇਹ ਛੋਟਾ ਜਿਹਾ ਇੱਕ ਫਾਰਮ ਬਣਾਇਆ ਤੇ ਨਾਲ ਨਾਲ ਇਹ ਬਰੀਡ ਤੇ ਬਹੁਤ ਸੋਹਣਾ ਕੰਮ ਕਰਦੇ ਆ, ਵੀ ਜਿਹੜੇ ਪਸ਼ੂ ਆ ਚੰਗੇ ਰੱਖਦੇ ਆ ਤੇ ਉਹਨਾਂ ਤੋਂ ਆਉਣ ਵਾਲੇ ਸਮੇਂ ਦੀ ਜਿਹੜੀ ਬਰੀਡਿੰਗ ਹੈ ਜਾਂ ਸਮਾਈ ਆ ਨਾ, ਉਹ ਵੀ ਗੱਲਾਂ ਬਾਤਾਂ ਕਰਾਂਗੇ। ਤੇ ਬਾਕੀ ਇੱਕ ਇਹਨਾਂ ਨੇ ਫੋਕਸ ਬਹੁਤ ਵਧੀਆ ਕੀਤਾ, ਜਿਹੜੇ ਆਪਾਂ ਅੱਜ ਤੱਕ ਹਰ ਇੱਕ ਬੰਦੇ ਨੂੰ ਕਹਿੰਦੇ ਆ ਵੀ ਜਿਹੜਾ ਦੁੱਧ ਆ ਆਮ ਜਿਵੇਂ ਡੈਰੀਆਂ ਤੇ ਪਾ ਕੇ ਆਪਾਂ ਵੀ ਕਹਿੰਦੇ ਨੇ ਵੀ ਬਾਈ ਬਹੁਤ ਘੱਟ ਬਚਦਾ, ਵੀ ਚਲੋ ਇੱਕ ਘਰ ਦੀ ਆਈ ਚਲਾਈ ਹੁੰਦੀ ਹੈ ਵੀ ਚੱਲੀ ਜਾਂਦੀ ਹੈ, ਪਰ ਜਿਹੜਾ ਪੈਸਾ ਬਣਨਾ ਉਹ ਆਪਾਂ ਤੋਂ ਦੁੱਧ ਖਰੀਦ ਕੇ ਹੋਰ ਕੋਈ ਬੰਦਾ ਬਣਾਉਂਦਾ ਆਪਾਂ ਤੋਂ ਦੁੱਧ ਖਰੀਦ ਕੇ। ਤੇ ਇਸ ਲਈ ਆਏ ਆ ਵੀ ਜੇ ਆਪਾਂ ਆਪਦੇ ਪ੍ਰੋਡਕਟ ਬਣਾ ਕੇ ਨਾਲੇ ਪੂਰੀ 100% ਦੀ ਗਾਰੰਟੀ ਦੇ ਕੇ ਮੋਹਰ ਲਾ ਕੇ ਤੁਹਾਨੂੰ ਅੱਜ ਉਹੋ ਜਿਹੇ ਬੰਦਿਆਂ ਕੋਲ ਹੀ ਲਿਆਇਆ, ਤੇ ਜਿਹੜੀ 100% ਦੀ ਮੋਹਰ ਵਾਲਾ ਕੰਮ ਹੀ ਹੈ ਵੀ ਬੰਦਾ ਆਪਦੇ ਪ੍ਰੋਡਕਟ ਵਿੱਚ ਉਹ 100% ਦੀ ਗਾਰੰਟੀ ਦੇ ਕੇ ਮੋਹਰ ਲਾ ਕੇ ਆਪਦੀ ਬੰਦੇ ਨੂੰ ਗਾਰੰਟੀ ਦੇ ਕੇ ਵੀ ਭਾਈ ਸਾਡਾ ਆਹ ਨਾਮ ਹੈ ਤੇ ਸਾਡੇ ਕੋਲ ਲੈ ਜੀ, ਜੇ ਕਿਤੇ ਵੀ ਚੈੱਕ ਕਰਾ ਲਈ, ਜੇ ਕੋਈ ਮਿਲਾਵਟ ਹੋਈ ਤਾਂ ਆਪਾਂ ਦੇਣਦਾਰ ਹਾਂ। ਨਾਲੇ ਤਾਂ ਦੇਖੋ ਮੂਹਰਲੇ ਬੰਦੇ ਨੂੰ ਚੀਜ਼ ਖਾਣ ਨੂੰ ਵਧੀਆ ਮਿਲਦੀ ਹੈ, ਨਾਲੇ ਜਿਹੜਾ ਬੰਦਾ ਇਹਨਾਂ ਚ ਐਨੀਮਲਾਂ 'ਚ ਮੱਥਾ ਮਾਰਦਾ, ਜਿਵੇਂ ਛੋਟੇ ਫਾਰਮਾਂ ਤੋਂ ਖੜਾ ਹੁੰਦਾ, ਉਹਦੀ ਚੀਜ਼ ਦੀ ਕੁਆਲਿਟੀ ਵੀ ਬਹੁਤ ਹੁੰਦੀ ਹੈ। ਅੱਜ ਇਹੀ ਗੱਲਬਾਤ ਆਪਾਂ ਕਰਦੇ ਹਾਂ, ਨਾਲੇ ਤੁਹਾਨੂੰ ਪਸ਼ੂਆਂ ਬਾਰੇ ਦਿਖਾਉਣੇ ਆ ਵੀ ਪਸ਼ੂ ਕਿੰਨੇ ਕਿੰਨੇ ਦੁੱਧ ਵਾਲੇ ਆ, ਕਦੋਂ ਬਰੀਡ ਕੀਤੀ, ਕਿੰਨਾ ਟਾਈਮ ਹੋ ਗਿਆ, ਤੇ ਵੀ ਵੱਡਾ ਭਾਈ ਇਹਦਾ ਬਾਹਰ ਹੈ, ਤੇ ਵੀ ਜਿਹੜਾ ਹੁਣ ਪ੍ਰੋਡਕਟ ਬਣਾਉਣ ਦੀ ਇਹਨੇ ਆਪਦੇ ਪੈਰਾਂ ਤੇ ਖੜਾ ਹੋਣ ਦੀ ਸੋਚੀ ਹੈ ਵੀ ਹੁਣ ਕੀ ਕੀ ਚੀਜ਼ ਆਪਣੇ ਕੋਲੇ ਬਣਦੀ ਹੈ, ਵੀ ਘਿਓ ਤੋਂ ਇਲਾਵਾ ਹੋਰ ਕੀ ਕੀ ਚੀਜ਼ਾਂ ਬਣਾਉਂਦੇ ਆ ਹਨਾ, ਤਾਂ ਉਹ ਸਾਰੀ ਗੱਲਬਾਤ ਕਰਦੇ ਆ। ਕੀ ਹਾਲ ਆ ਛੋਟੇ ਭਾਈ, ਹੋਰ ਠੀਕ ਹੈ? ਤੇ ਥੋੜਾ ਜਿਹਾ ਰੱਖੀ ਆਵਾਜ਼ ਉੱਚੀ, ਮੇਰੀ ਆਵਾਜ਼ ਉੱਚੀ ਹੈ ਪਰ ਤੇਰੀ ਆਵਾਜ਼ ਥੋੜੀ ਢਿੱਲੀ ਹੋ ਜਾਂਦੀ ਹੈ ਹਨਾ।
ਠੀਕ ਹੈ। ਨਹੀਂ ਨਹੀਂ, ਕੋਈ
ਤੇ ਵੀਰੇ ਕਿੰਨੇ ਸਾਲ ਹੋ ਗਏ ਤੈਨੂੰ ਇਹ ਕੰਮ ਦੇ ਵਿੱਚ ਆਏ ਨੂੰ ਹੁਣ?
ਆਪਾਂ ਨੂੰ 3.5 ਸਾਲ, 3 ਸਾਲ ਹੋ ਗਏ ਆਏ ਨੂੰ।
ਠੀਕ ਹੈ, 3, 3.5 ਸਾਲ ਹੋ ਗਏ।
ਹਾਂ, ਦੁੱਧ ਦੇ ਆਪਾਂ ਆਪਦੇ ਧਿਆਨ ਨਾਲ ਟੀਕੇ ਭਰਾਉਣ ਲੱਗੇ, ਜਾਂ ਪਹਿਲਾਂ ਪਊ ਤਾਂ ਘਰੇ ਘਰੇ ਪਹਿਲਾਂ ਹੀ ਹੁੰਦੇ ਆ, ਇੱਕ ਅੱਧੇ ਦੋ ਖਾਣ ਪੀਣ ਜੋਗੇ।
ਠੀਕ ਹੈ, ਪਰ ਜਾਣੀ ਕਿ ਉਹ ਬਸ ਆਮ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਉਹ ਰੱਖੇ ਹੋਏ ਆ ਖਾਣ ਪੀਣ ਨੂੰ।
ਹਾਂ, ਆਮ ਹੀ, ਹਾਂ, ਉਹ ਵੀ ਸੀ ਮੱਝ ਕੱਲੀ ਕੱਲੀ ਰਾਵੀ ਵਾਲੀ। ਤੇ ਬਾਕੀ ਹਾਂ, ਉਹਦੋਂ ਬਾਅਦ ਆਪਾਂ ਜੇ ਜਾਨਵਰ ਜਿਹੜੇ ਲਿਆਂਦੇ ਜਾਂ ਟੀਕੇ ਭਰਾਉਣ ਲੱਗੇ ਆ ਧਿਆਨ ਨਾਲ, ਉਹ 3 ਕੁ ਸਾਲ ਹੋ ਗਏ ਆ।
ਅੱਛਾ, ਉਹ ਤੋਂ ਬਾਅਦ ਬਰੀਡਿੰਗ ਸ਼ੁਰੂ ਕੀਤੀ ਹੈ। ਹਾਂਜੀ,
ਉਹ ਪਹਿਲੀ ਝੋਟੀ ਆਪਣੀ ਸੂ ਪੈਣੀ ਹੁਣ 2 ਕੁ ਮਹੀਨਿਆਂ ਨੂੰ, ਜਿਹੜੀ ਆਪਣੀ ਤਿਆਰ ਕੀਤੀ ਘਰੇ।
ਓਕੇ। ਅੱਛਾ, ਜਿਹੜੀ ਆਪਦੀ ਘਰੇ ਤਿਆਰ ਕੀਤੀ ਹੈ।
ਹਾਂਜੀ।
ਅੱਛਾ, ਜਿਹੜੀ ਇਹ ਖੜੀ ਹੈ।
ਹਾਂਜੀ।
ਤਾਂ ਸਿੱਧੂ ਲੈ ਨਿਗਾਹ ਵੀ ਮਰਵਾਈ ਚੱਲੀ ਇਹਨਾਂ ਗੱਲਾਂ ਬਾਤਾਂ ਦੁੱਧ ਪਾਣੀ ਦੀਆਂ, ਜਿਵੇਂ ਘਿਓ ਜਾਂਦਾ ਰਹਿੰਦਾ ਇਹਦੇ ਕੋਲੇ, ਬਾਹਰਲੇ ਬਹੁਤ ਭਰਾ ਮੰਗਵਾਉਂਦੇ ਆ, ਤਾਂ ਪੂਰੀ ਤਸੱਲੀ ਵਾਲਾ ਕੰਮ ਹੈ ਇਹਨਾਂ ਦਾ। ਕਹਿਣ ਦਾ ਭਾਵ ਇਹਨਾਂ ਪਿੱਛੇ ਦਾ ਆਪਾਂ ਵੀ ਗਾਰੰਟੀ ਦੇ ਸਕਦੇ ਆ, ਉਹੋ ਜਿਹੇ ਇਨਸਾਨ ਹੈ ਇਹ। ਤੇ ਜਦੋਂ ਤੁਸੀਂ ਮਿਲेंगे ਆਪ ਪਤਾ ਲੱਗ ਜਾਂਦਾ। ਹਜੇ 2 ਮਹੀਨੇ ਜਿਵੇਂ ਪਏ ਆ ਬਾਈ, ਬਹੁਤ ਸੋਹਣੀ ਤੇਰੀ ਬਰੀਡਿੰਗ ਰੰਗ ਲਿਆਊਗੀ।
ਹੈ।
ਇਹ ਭੀਸ਼ਮਾ ਦੀ ਆ, ABC ਵਾਲੇ ਦੀ।
ਹਾਂ, ਓਕੇ, ਠੀਕ ਹੈ। ਨਹੀਂ ਨਹੀਂ, ਬਹੁਤ ਸੋਹਣੀ ਝੋਟੀ ਹੈ ਬਾਈ।
ਹੂੰ।
ਤੇ ਬਾਕੀ ਵੀਰੇ ਜਦੋਂ ਆਪਾਂ ਤੁਸੀਂ ਫਿਰ ਇਹ ਚੀਜ਼ ਤਾਂ ਆਪਾਂ ਚਲੋ ਆ ਗਏ 3.5 ਸਾਲ ਹੋ ਗਏ, ਤੇ ਇਹਦੇ ਬਾਰੇ ਕਿਦੋਂ ਸੋਚਿਆ ਵੀ ਦੁੱਧ ਦੇ ਵਿੱਚ ਯਾਰ ਆਪਾਂ ਨੂੰ ਬਚਤ ਨਹੀਂ, ਵੀ ਆਪਾਂ ਆਪਦੇ ਪ੍ਰੋਡਕਟ ਵੀ ਘਿਓ ਬਣਾ ਕੇ, ਪਨੀਰ ਬਣਾ ਕੇ, ਸਾਰੀਆਂ ਚੀਜ਼ਾਂ ਆਪਾਂ ਪਹਿਲੀ ਵੀ ਵਧੀਆ ਦਈਏ, ਨਾਲੇ ਲੋਕਾਂ ਦੀ ਸਿਹਤ ਚੰਗੀ, ਨਾਲੇ ਚਲੋ ਆਪਣਾ ਡੈਰੀ ਧੰਦਾ ਨਹੀਂ ਫੇਲ ਹੁੰਦਾ ਨਾ, ਉਹ ਵੀ ਕਾਮਯਾਬ ਹੋ ਜਾਂਦਾ।
ਹਾਂਜੀ। ਇਹ ਵੀਰੇ ਜਿਵੇਂ ਆਪਾਂ ਹੁਣ ਆਪਾਂ YouTube ਤੇ ਵੇਖੀਦਾ, ਹਰੇਕ ਬੰਦਾ ਲੱਖ ਤੋਂ ਘੱਟ ਗੱਲ ਹੀ ਨਹੀਂ ਕਰਦਾਗਾ ਵੀ ਆਪਾਂ ਨੂੰ ਡੇਅਰੀ 'ਚ ਲੱਖ ਰੁਪਈਆ ਬਚਦਾ, ਡੇਢ ਬਚਦਾ।
ਹਾਂਜੀ, ਹਾਂ, ਬਿਲਕੁਲ।
ਜੋ ਵੀ ਬੰਦੇ ਵਪਾਰ ਵਾਲੇ ਆ ਜਾਂ ਜਿਨ੍ਹਾਂ ਨੇ ਸੀਮਨ ਵੇਚਣਾ, ਉਹ ਤਾਂ ਬੰਦੇ ਐਂ ਹੀ ਗੱਲ ਕਰਦੇ ਵੀ ਲੱਖ 1.5 ਲੱਖ ਬਚਦਾ। ਪਰ ਜਿਹਨੇ ਡੇਅਰੀ 'ਚ ਦੁੱਧ ਪਾਉਣਾ, ਮੈਂ ਤਾਂ ਨਾ ਵੀ ਜਿਹਨੇ ਚਾਰ ਲੈਣੀਆਂ ਆਪਦੀਆਂ ਦੋ ਮੱਝਾਂ ਲਵੇ, ਪਰ ਦੁੱਧ ਜਿਹਦੀ ਸਿੱਧੀ ਸਪਲਾਈ ਆ ਉਹਨਾਂ ਦੁੱਧ ਪੈਦਾ ਕਰੇ, ਫਿਰ ਬਚਤ ਨਿਕਲਦੀ ਆ।
ਹਾਂ ਹਾਂ, ਵੀ ਫੇਰ ਬਚਤ ਹੈ ਵੀ ਥੋੜੀਆਂ ਲੈ ਲਓ, ਪਰ ਆਪਦੀ ਜਾਂ ਤਾਂ ਸਪਲਾਈ ਦੁੱਧ ਬਾਹਰ ਪਾਓ ਤੇ ਜਾਂ ਫਿਰ ਘਿਓ, ਪਨੀਰ, ਖੋਆ ਇਦਾਂ ਚੀਜ਼ਾਂ ਬਣਾ ਕੇ ਵੇਚੋ ਬਾਈ।
ਹਾਂ ਹਾਂ ਹਾਂ। ਹੂੰ। ਹਾਂ, ਜੋ ਮਤਲਬ ਪ੍ਰੋਡਕਟ ਤਿਆਰ ਕਰਕੇ ਵੇਚ ਸਕਦਾ, ਜਿੰਨੇ ਦੁੱਧ ਦਾ ਓਨਾ ਦੁੱਧ ਪੈਦਾ ਕੀਤਾ ਜਾਵੇ।
ਠੀਕ ਹੈ।
ਕਿਉਂਕਿ ਜਿਹੜਾ ਆਪਾਂ ਡੇਅਰੀ 'ਚ ਪਾਵਾਂਗੇ 50-52 ਰੁਪਈਆ, ਤੁਹਾਨੂੰ ਵੀ ਪਤਾ ਵਾ ਇਸ ਟਾਈਮ ਫੀਡ ਦਾ ਰੇਟ ਵੀ ਜ਼ਿਆਦਾ, ਜੋ ਆਪਾਂ ਸਪਲੀਮੈਂਟ ਵੀ ਇਹਨਾਂ ਨੂੰ ਪਾਉਣੇ ਹੀ ਆ, ਉਹ ਵੀ ਮਹਿੰਗਾ ਸਾਰਾ ਸਿਸਟਮ।
ਬਿਲਕੁਲ ਪਾਉਣੇ ਪੈਂਦੇ ਆ, ਹਾਂ ਬਾਈ। ਨਹੀਂ ਨਹੀਂ, ਬਾਕੀ ਬਾਈ ਮੈਂ ਦੇਖੀ ਆ, ਹੁਣ ਸਮਾਈ ਵੀ ਦੇਖੀ ਹੈ, ਦੇਖੋ ਬਟਰੂ ਆ ਹੁਣ ਜਿਵੇਂ ਮੈਸਾਂ ਨਵੀਆਂ ਨਾ, ਵੱਡੀਆਂ ਮੈਸਾਂ ਚਲੋ ਮਗਰ ਤੁਸੀਂ ਕੱਢੀਆਂ, ਵੱਡੀਆਂ ਮੈਸਾਂ ਨੂੰ ਵੱਧ ਹੁਣ ਤੁਸੀਂ ਜਿਹੜੀਆਂ ਮਗਰਲੀਆਂ ਕੱਟੀਆਂ ਉਹ ਤਿਆਰ ਕਰੀਆਂ ਹੋਣਗੀਆਂ ਹਨਾ।
ਹਾਂ। ਹੂੰ। ਹਾਂਜੀ ਹਾਂਜੀ ਹਾਂਜੀ
ਇਹ ਵੀ ਇੱਕ ਫਾਰਮ ਮਤਲਬ ਜਿਹੜਾ ਕਾਮਯਾਬੀ ਦੀ ਨਿਸ਼ਾਨੀ ਹੁੰਦੀ ਆ ਵੀ ਵਧੀਆ ਜਿਹੜੀ ਚੀਜ਼ ਆ ਵੀ ਉਹਨਾਂ ਕੁ ਤੁਸੀਂ ਖਵਾਓ ਪਿਓ।
ਹਾਂਜੀ। ਹਾਂ।
ਤੇ ਆਇਓ ਜੀ, ਤੁਹਾਨੂੰ ਮਿਲਾਉਣੇ ਆ ਭੈਣ ਨਾਲ ਵੀ। ਤੇ ਇਹ ਦੋਨੇ ਦੋਨੇ ਮਾਂ ਪੁੱਤ ਕੰਮ ਕਰਦੇ ਆ। ਤੇ ਆ ਨਹੀਂ ਮੈਂ ਕਾਹੀ ਲਾਣਾ ਮੈਂ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਭੈਣੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਫਿਰ ਇਹ ਕੰਮ ਦੇ ਵਿੱਚ ਧਿਆਨ ਦਿੰਦੇ ਨੂੰ, ਕਿ ਨਾਲ ਹੀ ਬਸ ਕੋਈ 3.5 ਸਾਲ ਹੋ ਗਏ ਤੁਹਾਨੂੰ?
ਨਹੀਂ ਵੀਰੇ, ਪਸ਼ੂ ਤਾਂ ਸਾਡੇ ਸ਼ੁਰੂ ਤੋਂ ਹੀ ਆ, ਪਹਿਲਾਂ ਸਾਡੇ ਕੋਲ ਹੁੰਦੀਆਂ ਸੀ ਉਹ ਜਿਵੇਂ ਸ਼ੌਂਕੀ ਸਰਦਾਰ ਕਹਿੰਦਾ ਹੁੰਦਾ, ਗੋਹੇ ਵਾਲੀਆਂ ਮਸ਼ੀਨਾਂ ਹੁੰਦੀਆਂ ਸੀ।
ਅੱਛਾ, ਠੀਕ ਹੈ ਜੀ।
ਫੇਰ ਮੈਂ ਤੁਹਾਡੀਆਂ ਵੀਡੀਓ ਵੇਖੀਆਂ ਜਦੋਂ ਤੁਸੀਂ ਸ਼ੁਰੂ ਤੋਂ ਪਹਿਲੀ ਇੰਟਰਵਿਊ ਕੀਤੀ ਸੀ।
ਹਾਂਜੀ।
ਉਦੋਂ ਬਾਅਦ ਵੀ ਮੈਂ ਨਹੀਂ ਇਸ ਕੰਮ 'ਚ ਆਈ, ਮੁੰਡਾ ਆਇਆ, ਮੇਰੀ ਮਿਹਨਤ ਨੂੰ ਰੰਗ ਇਹਨੇ ਲਾਇਆ।
ਅੱਛਾ, ਠੀਕ ਹੈ ਜੀ। ਇਹ ਨਹੀਂ ਲਾਇਆ ਜੀ।
ਵੱਡੇ ਦਾ ਵੀ ਨਹੀਂ ਧਿਆਨ ਸੀ, ਵੱਡਾ ਵੀ ਆਪਦੇ ਕੰਮ 'ਚ, ਉਹ ਬਿਜਲੀ ਦਾ ਕੰਮ ਕਰਦਾ ਸੀ, ਇਹ ਵੀ ਕਰਦਾ ਸੀਗਾ।
ਠੀਕ ਹੈ ਜੀ।
ਫਿਰ ਉਹ ਤਾਂ ਨਹੀਂ ਕੰਮ ਸੂਤ ਸੀ, ਦੁੱਧ ਵੇਚ ਕੇ ਕੋਈ ਕੰਮ ਨਹੀਂ ਸੂਤ ਆਉਂਦਾ ਸੀ।
ਠੀਕ ਹੈ ਜੀ।
ਫਿਰ ਉਹਨੂੰ ਅਸੀਂ, ਉਹ ਤਾਂ UK ਨੂੰ ਛਾਲ ਮਾਰ ਗਿਆ,
ਠੀਕ ਹੈ ਜੀ। ਉਹ ਜਾਣੀ ਕਿ UK ਜਾ ਵੜਿਆ ਜੀ।
ਉਹ UK ਜਾ ਵੜਿਆ।
ਠੀਕ ਹੈ।
ਗਿਆ ਇਹ ਵੀ ਸੀ, ਇਹਨੂੰ ਬਹੂ ਖਿੱਚ ਲਿਆ ਵਾਪਸ।
ਅੱਛਾ।
ਇਹਨੇ ਕੋਈ ਮੁਲਕ ਨਹੀਂ ਛੱਡਿਆ, ਸਾਰੇ ਘੁੰਮ ਕੇ ਆਇਆ।
ਓਕੇ ਜੀ। ਠੀਕ ਹੈ ਜੀ।
ਉਹ ਦੂਸਰਾ ਵੀਜ਼ਾ ਲਵਾਇਆ ਸੀ ਜਿਹੜਾ ਮੁਲਕ ਘੁੰਮਣ ਵਾਲਾ, ਪਰ ਉਹ ਨਹੀਂ ਸੈੱਟ ਆਇਆ ਤਾਂ ਫਿਰ ਬਾਅਦ ਚੋਂ ਇਹ ਆ ਗਿਆ।
ਹਾਂਜੀ ਹਾਂਜੀ।
ਫਿਰ ਉਦੋਂ ਸਾਡਾ ਮੀਟਿੰਗ ਦਾ ਕੰਮ ਚੱਲਦਾ ਸੀ, ਸਾਲ ਕੁ ਹੋਇਆ ਇਹਨੂੰ, 1.5 ਸਾਲ ਹੋਇਆ ਉਦੋਂ ਗਿਆ ਸੀ ਇਹ।
ਠੀਕ ਹੈ ਜੀ। ਉਦੋਂ ਵਾਪਸ ਆ ਗਿਆ ਜਾਣੀ ਕਿ।
ਹਾਂ, ਪੂਰੇ ਜਹਾਜ਼ ਝੂਟ ਕੇ ਆਇਆ, ਪੂਰੀ ਤਸੱਲੀ ਕਰਕੇ ਸਾਰੇ ਮੁਲਕ ਵੇਖ ਕੇ।
ਹਾਂਜੀ। ਚਲੋ ਇੱਕ ਗੱਲ ਵਧੀਆ ਜੀ, ਦੇਖੋ ਕਹਿੰਦੇ ਹੁੰਦੇ ਆ ਮਾਂ ਬਾਪ ਤਾਂ ਬੱਚੇ ਵੀ ਆਪਾਂ ਬੁਢੇਪੇ ਖਾਤਰ ਆਪਾਂ ਨੂੰ ਐ ਹੁੰਦਾ, ਅੱਜ ਜੇ ਬੱਚੇ ਸਾਹਮਣੇ ਕੱਲ੍ਹ ਨੂੰ ਬੁਢੇਪੇ 'ਚ ਆਪਾਂ ਨੂੰ ਸੁੱਖ ਹੋਊਗਾ, ਨਾ ਕੱਢਣਗੇ ਤਰੱਕੀ ਹੋਊ ਨਾ।
ਹਾਂ
ਚਲੋ ਵਧੀਆ, ਜਦੋਂ ਹੁਣ ਇਹ ਫਾਰਮ ਦਾ ਕੰਮ ਮੇਰੇ ਹਿਸਾਬ ਦੇ ਨਾਲ ਆਪਾਂ ਨੇ ਵਾਸਤੇ ਬਹੁਤ ਵਧੀਆ ਡਿਸੀਜਨ ਹੈ, ਨਾਲ ਤਾਂ ਇਹਨਾਂ ਦੇ ਸੋਨੂੰ ਕੋਲੇ ਰਹਿਣਾ ਹੈਗਾ ਤੁਹਾਡੇ ਹਮੇਸ਼ਾ।
ਬਈ, ਇਹ ਤਾਂ ਇਹ ਵੀ ਹੁਣ ਵੇਚਣ ਨੂੰ ਤਿਆਰ ਹੋਇਆ ਹੁੰਦਾ ਸੀ। 7 ਮੱਝਾਂ ਵੇਚੀਆਂ ਹੁਣ ਮੈਂ ਇਹਨਾਂ ਵਿੱਚੋਂ, ਆਹ ਮੇਰੇ ਕੋਲ ਰਹਿ ਗਈਆਂ 7 ਵੇਚੀਆਂ ਮੈਂ, ਪਿਛਲੇ ਸਾਲ ਤੇ ਐਤਕੀ ਦੋਵਾਂ ਸਾਲਾਂ ਦੇ ਵਿੱਚ, ਕਿਉਂਕਿ ਦੁੱਧ ਦੇ ਰੇਟ ਤੋਂ ਬਹੁਤ ਜ਼ਿਆਦਾ ਤੰਗ ਸੀ।
ਅੱਛਾ ਜੀ। ਠੀਕ ਹੈ ਜੀ।
ਉਦੋਂ ਮੈਂ ਕਿਹਾ ਇਹ ਵੀ ਹੁਣ ਤਿਆਰ ਸਿਆਰ ਮੰਮੀ ਵੇਚ ਗਏ, ਇਹਦੀ ਮਾਂ ਵੇਚ ਦਿੱਤੀ ਇਹਨੇ ਧੱਕੇ ਨਾਲ ਹੀ।
ਅੱਛਾ ਜੀ, ਆਹ ਕੱਟੀ ਜੀ।
ਹੋਰ ਕੀ, ਮੇਰੇ ਰੌਲਾ ਪਾਉਂਦੇ ਪਾਉਂਦੇ ਇਹ ਰੌਲਾ ਜ਼ਿਆਦਾ ਪਾਉਂਦੇ ਸੀ। ਮੈਂ ਕਿਹਾ ਫਿਰ ਜਾਓ ਵੇਖ ਲਓ ਭਰਾਵਾ, ਐਵੇਂ ਖਾਮ ਖਾਈ ਜੇ ਉਦੋਂ ਮੈਂ ਤੁਹਾਡੇ ਨਾਲ ਕੰਟੈਕਟ ਕਰ ਲੈਂਦੀ ਤਾਂ ਮੈਂ ਇਹਦੀ ਮਾਂ ਤੁਹਾਡੇ ਘਰੇ ਬੰਨ ਹੋਣੀ ਸੀ।
ਹਾਂ, ਇਹ ਨਹੀਂ ਚੰਗੀ ਸੀ।
ਇੰਨੀ ਚੰਗੀ ਸੀ।
ਹਾਂਜੀ ਹਾਂਜੀ, ਬਿਲਕੁਲ।
ਹੁਣ ਜਿਹਦੀ ਗਾੜੀ ਦਾ ਹੀ ਦੁੱਧ 9 ਕਿਲੋ ਸੀ, ਤੁਸੀਂ ਉਹ ਹਿਸਾਬ ਲਾ ਲਓ ਮੱਝ ਕਿੰਨੇ ਕਿਲੋ ਵਾਲੀ ਹੋਊਗੀ।
ਨਹੀਂ, ਬਹੁਤ ਬਹੁਤ ਤਕੜਾ ਦੁੱਧ ਹੈ ਜੀ ਇਹਨਾਂ, ਹਨਾ, ਦੋਨੇ ਟਾਈਮਾਂ ਦਾ। ਜਿਵੇਂ 4.5 ਵਾਲੀ ਇੱਕ ਟਾਈਮ ਦੀ ਹੋ ਗਈ ਗਾੜੀ, ਬਹੁਤ ਵੱਡੀ ਗੱਲ ਹੁੰਦੀ ਹੈ 4.5 ਵਾਲੀ।
ਇੱਕ ਟਾਈਮ ਦੀ ਕੰਡਾ ਕੰਡਾ ਮੇਰੇ ਕੋਲੇ, ਅਸੀਂ ਜੋਖੀ ਦਾ ਸੀ ਰੋਜ਼ ਦੁੱਧ
ਹਾਂ, 4.5 5 ਕਿਲੋ ਗਾੜੀ ਉਹਨਾਂ ਦੀ ਹੁੰਦੀ ਹੈ ਜੀ ਜਿਹੜੀਆਂ ਮਤਲਬ 20-22 ਲੀਟਰ ਮਤਲਬ ਮੱਝਾਂ ਦੁੱਧ ਚਕਾਉਂਦੀਆਂ ਜੀ।
25 25।
ਹਾਂ।
ਉਹਦਾ ਰਿਕਾਰਡ ਸਾਰਾ ਸਾਡੇ ਕੋਲ ਹੈਗਾ, A to Z ਉਹਦਾ ਉਹਨਾਂ ਨੇ ਰਿਕਾਰਡ ਸਾਨੂੰ ਨਾਲ ਹੀ ਦਿੱਤਾ ਸੀ।
ਅੱਛਾ ਜੀ। ਹਾਂਜੀ।
ਇਹਦੀ ਹੁਣ ਇੰਨੀ ਕੁ ਜਾਣ ਪਛਾਣ ਬਣੀ ਆ, ਹਰਿਆਣੇ ਜਾਵੇ ਆਪਦੀ ਫੋਨ ਤੇ ਹੀ ਆਪਦੀਆਂ ਚੀਜ਼ਾਂ ਮੰਗਾ ਲੈਂਦਾ।
ਠੀਕ ਹੈ ਜੀ।
ਹੁਣ ਅੱਜ ਲੱਖ ਰੁਪਈਏ ਦੇ ਟੀਕੇ ਕੱਲ੍ਹ ਇਹਨੇ ਮੰਗਾਏ ਆ, ਫੋਨ ਤੇ ਹੀ ਮੰਗਾ ਲਏ,
ਆਹੋ ਵੀ ਜਿਹੜੇ ਜਿਹੜੇ ਉਹੀ ਸਾਨਾਂ ਦੇ ਚਾਹੀਦੇ, ਬਿਲਕੁਲ ਜੀ।
ਜਿਹੜੇ ਸਾਨਾਂ ਦੇ ਇਹਨੂੰ ਚਾਹੀਦੇ ਆ।
ਹਾਂਜੀ।
ਠੀਕ ਹੈ ਨਾ? ਇਹੋ ਜਿਹਾ ਬਰੀਡਰ ਤਾਂ ਮੈਂ ਨਹੀਂ ਹੱਲੇ ਵੀ ਨਹੀਂ, ਹੱਲੇ ਮੇਰੇ ਹਿਸਾਬ ਨਾਲ ਤੁਸੀਂ ਕਦੀ ਡੀਐਨਏ ਨਹੀਂ ਕਰਾਇਆ ਹੋਣਾ। ਇਹ ਡੀਐਨਏ ਕਰਾ ਕੇ ਫੇਰ ਟੀਕਾ ਭਰਾਉਂਦਾ ਹੀ।
ਨਹੀਂ, ਇਹ ਵੀ ਗੱਲ ਵਧੀਆ, ਸ਼ਾਬਾਸ਼ ਹੈ ਭਾਈ ਇਸ ਕੰਮ ਨੂੰ ਤੇਰੇ ਨੂੰ, ਹਨਾ। ਤੇ ਇਹ ਚੀਜ਼ਾਂ ਤਾਂ ਹੈਗੀਆਂ, ਚਲੋ ਤਸੱਲੀ ਕਰਦਾ ਜੀ ਪੂਰੀ ਵਧੀਆ।
ਤਸੱਲੀ ਕਰਾ ਕੇ।
ਜਿਹਨੇ ਮਿਹਨਤ ਆ ਸਿਰਫ ਇੱਕ ਵਾਰੀ ਤੇ ਨਿਗਾਹ ਮਰਵਾਈ। ਆਹ ਦੋ ਕੱਟੀਆਂ ਡਰਦੀਆਂ ਆਪਾਂ ਤੋਂ ਹੋ ਗਈਆਂ। ਇਹਨਾਂ ਦੀ ਉਮਰ ਕਿੰਨੀ ਕਿੰਨੀ ਹੋ ਗਈ ਜੀ?
ਇਹ ਡੇਢ ਡੇਢ ਸਾਲ ਦੀਆਂ ਨਹੀਂ ਹੋਈਆਂ ਹੱਲੇ ਮੇਰੇ ਹਿਸਾਬ ਨਾਲ, ਨਹੀਂ ਹੋਈਆਂ।
ਉਹ ਵੀ ਲਗਭਗ ਹੀ, ਚਲੋ ਮੰਨ ਲਓ ਆਪਾਂ 1.5 ਸਾਲ ਦੇ ਆ।
ਆਹ ਵੀ ਇਹਦੀ ਮਾਂ ਉਹ ਆ ਪਿਛਲੇ ਸਾਲ ਦੀ ਇਹ ਕੱਟੀ ਆ ਤੇ ਐਤਕੀ ਉਹ ਫੇਰ ਝੋਟੀ ਖੜੀ ਆ।
ਹਾਂਜੀ, ਸੂਣ ਵਾਲੀ ਆ ਉਹ।
ਮਤਲਬ ਸਵਾ ਕੁ ਸਾਲ ਦੀਆਂ ਹੋਣਗੀਆਂ ਇਹ,
ਠੀਕ ਹੈ ਜੀ। ਦੇਖੋ, ਉਸ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਸੋਹਣੀ ਗਰੋਥ ਹੈ। ਜਿਵੇਂ ਉਹ ਕੱਟੀ ਆਪਣੀ ਹੁਣ ਖੀਰੀ ਚੁੱਕੂਗੀ।
ਉਹ ਦੋ ਦੰਦ ਹੋ ਗਈ ਆ, 2.5 ਸਾਲਾਂ ਦੀ ਸੂਪੂਗੀ ਮਤਲਬ।
ਅੱਛਾ, ਉਹ ਦੋ ਦੰਦ ਹੋ ਗਈ।
ਢਾਈਆਂ ਸਾਲਾਂ ਦੀ ਸੂਪੂਗੀ।
ਓਕੇ, ਠੀਕ ਹੈ, ਦੋ ਦੰਦ ਹੋ ਗਈ। ਠੀਕ ਹੈ। ਤੇ ਆਹ ਮਿਨੀ ਆ ਗਈ ਹੈ ਨਾ ਇੱਕ।
ਇਹ ਵੀ 1.5 ਸਾਲ ਦੀ ਆ ਹੱਲੇ।
ਬਲੀ ਦੀ ਆ।
ਅੱਛਾ, ਇਹ ਬਲੀ ਦੀ ਹੈ। ਇਹ ਗੱਭਣ ਕਰਵਾਤੀ?
ਨਹੀਂ ਹੱਲੇ।
ਇਹ ਵੈਸੇ ਹੀ ਬਲੀ ਹੋਈ।
ਅੱਛਾ, ਜੋ ਨਾਲ ਨਾਲ ਆਪਾਂ ਮੱਝਾਂ ਵੀ ਕਰਦੇ ਹਾਂ, ਫਿਰ ਆਪਾਂ ਦੁੱਧ ਘਿਓ ਬਾਰੇ ਵੀ ਗੱਲਾਂ ਕਰਦੇ ਹਾਂ ਜੀ।
ਹਾਂਜੀ।
ਤੇ ਇਹ ਜਿਹੜੀ ਝੋਟੀ ਆ ਗਈ, ਇਹ ਕਿੰਨੇ ਸੂਏ ਹੈ?
ਇਹ ਬਾਈ ਇਹ ਮਤਲਬ ਦੂਜੇ ਸੂਏ ਸੂਈ ਹੋਈ ਆ ਹੁਣ, 5 ਮਹੀਨਿਆਂ ਦੀ ਗੱਭਣ ਆ ਤੀਜੇ ਸੂਏ ਵਾਸਤੇ।
ਦੂਜੇ ਸੂਏ। ਅੱਛਾ, 5 ਮਹੀਨਿਆਂ ਦੀ ਗੱਭਣ ਹੈ, ਤੀਜੇ ਸੂਏ ਵਾਸਤੇ। ਦੁੱਧ ਕਿੰਨਾ ਦਿੱਤਾ ਇਹਨੇ ਫਿਰ ਕਰਨੇ ਜੀ?
ਦੁੱਧ ਬਾਈ ਇਹਨੇ ਦਿੱਤਾ 16 ਕਿਲੋ, ਚਾਰ ਦੰਦ ਨੇ।
ਚਾਰ ਦੰਦ ਨੇ, 16 ਕਿਲੋ ਦੁੱਧ।
12 ਕਿਲੋ ਦੂਜੇ ਪਹਿਲੇ ਸੂਏ ਦਿੱਤਾ ਖੀਰੀ ਨੇ, ਤੇ ਚਾਰ ਦੰਦ ਨੇ 16 ਕਿਲੋ ਦਿੱਤਾ।
ਅੱਛਾ, 16 ਕਿਲੋ ਦੁੱਧ ਦਿੱਤਾ। ਇੱਧਰੋਂ ਹੱਥੀ ਮਾੜੀ ਧੱਕਾ ਮਾੜਾ।
ਹਾਂ, ਇਹ ਇਸੇ ਦੀ ਮਾਂ ਹੀ ਆ ਬਲੀ ਵਾਲੀ ਦੀ।
ਅੱਛਾ, ਇਸ ਦੀ ਮਾਂ ਹੈ।
ਤੇ ਆਹ ਤਾਂ ਨਵੀਂ ਆਈਟਮ ਆ ਜਿਹੜੀ ਤੁਹਾਨੂੰ ਹੁਣ ਵਿਖਾਉਣੀ ਆ।
ਠੀਕ ਹੈ ਜੀ।
ਉਹ ਤਾਂ ਕਮਾਲ ਹੀ ਆ।
ਦੇਖੋ ਮਿੱਤਰੋ, 5 ਮਹੀਨੇ ਦੀ ਜਿਵੇਂ ਗੱਭਣ ਹੈ, ਦੁੱਧ ਵਾਲਾ ਬਹੁਤ ਜ਼ਿਆਦਾ ਸੋਹਣੇ ਆ। ਮਤਲਬ ਕਹਿਣ ਦਾ ਭਾਵ ਮੁੰਡਾ ਹਜੇ ਨਵਾਂ ਹੈ, ਤਾਂ ਧੂਮ ਕਿਸੇ ਦਿਨ ਮਚਾਉਣੀ ਆ।
ਇਹਦੀ ਤਾਂ ਬਾਈ
ਬਹੁਤ ਸੋਹਣੀ ਬਰੀਡਿੰਗ ਕਰਦਾ, ਆਉਣ ਵਾਲੇ ਸਮੇਂ ਦੇ ਵਿੱਚ ਬਾਹਰ ਮੇਲਿਆਂ ਮੂਲਿਆਂ ਤੇ ਵੀ ਨਿਕਲੂਗਾ, ਕਿਉਂਕਿ ਪਸ਼ੂ ਕਾਫੀ ਜਿਹੜੀਆਂ ਕੱਟੀਆਂ ਕੁੱਟੀਆਂ ਵੀ ਹੋਰ ਚੰਗੀਆਂ ਤਾਂ ਬਹੁਤ ਵਧੀਆ ਪਾਲੀ ਜਾਂਦੇ ਆ। ਬਾਕੀ ਇੱਕ ਝੋਟੀ ਤੁਹਾਡੇ ਕੋਲੇ ਹੋਰ ਦਿਖਾਵਾਂਗੇ ਇਹਦੇ ਕੋਲੇ, ਉਹ ਵੀ ਬਹੁਤ ਜ਼ਿਆਦਾ ਚੰਗੀ ਹੈ ਤੇ ਚੰਗੇ ਦੁੱਧ ਵਾਲੀ।
ਇਹ ਤਾਂ ਆਈਟਮ ਹੀ ਆ ਭਰਾਵਾ।
ਤੇ ਇਹ
ਇਹ ਬਾਈ ਇਹ ਨਾ ਸੂਈ ਨੂੰ ਇਹਨੂੰ ਤਕਰੀਬਨ ਹੋ ਗਿਆ 11 ਮਹੀਨੇ, ਤੇ ਇਹਨੇ ਦੋ ਦੰਦ ਹੱਲੇ ਵੀ ਨਹੀਂ ਹੋਈ, ਹਜੇ ਵੀ ਨਹੀਂ ਹੋਈ, ਤੇ ਇਹਨੇ 11 ਕਿਲੋ ਦੁੱਧ ਦਿੱਤਾ।
ਅੱਛਾ ਅੱਛਾ, ਦੋ ਦੰਦ ਹਜੇ ਵੀ ਨਹੀਂ ਹੋਈ, 11 ਕਿਲੋ ਦੁੱਧ ਦਿੱਤਾ।
ਹਾਂ,
ਤੇ ਹੁਣ ਕਿੰਨਾ ਦੁੱਧ ਦੇਈ ਜਾਂਦੀ ਹੈ?
ਹੁਣ ਤਾਂ ਦੁੱਧ ਮਤਲਬ 5-6 ਕਿਲੋ ਹੋਊਗਾ, ਇੱਕ ਡੰਗ ਪੈ ਗਈ ਆ।
ਓਕੇ।
ਹਾਂਜੀ, 5 ਮਹੀਨਿਆਂ ਦੀ ਹੋ ਗਈ ਗੱਭਣ,
ਹੁਣ ਗੱਭਣ ਆ ਇਹ।
ਅੱਛਾ, ਗੱਭਣ ਹੈ ਵੀ 5 ਮਹੀਨੇ।
ਸੂਈ ਨੂੰ ਚਿਰ ਹੋ ਗਿਆ, ਮਤਲਬ 11 ਮਹੀਨੇ ਹੋ ਚੱਲੇ ਤਕਰੀਬਨ।
ਦੇਖੋ ਬਾਈ, ਇਹਦਾ ਵੀ ਆਰਡਰ ਆਰਡਰ ਦੇਖੋ। ਇਹ ਐਸੀ ਨੀਲੀ ਦੀ ਮੱਝ ਹੈ ਤੇਰੀ?
ਇਹ ਆਪਾਂ ਨਹੀਂ ਨਹੀਂ ਨਹੀਂ, ਇਹ ਆਪਾਂ ਝੋਟੀ ਲਈ 43,000 ਦੀ
ਨਾ ਨਾ, ਇਹ ਜੂਆ ਖੇਡਿਆ ਸੀ।
ਅੱਛਾ, ਊਂ ਲੈ ਜਾਂਦੀ, ਠੀਕ ਹੈ।
ਤੇ ਇਹ ਗੱਭਣ ਨਿਕਲ ਆਈ 1 ਮਹੀਨੇ ਦੀ।
ਨਹੀਂ, ਬਹੁਤ ਵਧੀਆ ਗੱਲ ਕੀਤੀ ਹਨਾ। ਇਹਦੀ ਬਾਡੀ ਦੇ ਹਿਸਾਬ ਨਾਲ ਇਹਨੂੰ ਨੀਲੀ ਰਾਵੀ ਕੰਨੀ ਮੋੜਨ ਵਾਲਾ ਕੰਮ ਆ ਹਨਾ, ਵੀ ਜਿਹੜੇ ਇਹਦੇ ਸਹੀ ਟੀਕੇ ਲਵਾਵੇਂ ਆ, ਦੋਨੇ ਮੱਝਾਂ ਤੇਰੀਆਂ ਨੀਲੀ ਰਾਵੀ ਵਾਲੀਆਂ ਹੀ ਆ ਇਹਨਾਂ
ਹਾਂ ਹਾਂ, ਇਹ ਤੇ ਹਾਂ
ਬਈ ਇੱਕ ਹੋਰ ਤੈਨੂੰ ਦੱਸਦੇ ਆ, ਹਰਿਆਣੇ ਵਾਲੇ ਠੱਗੀ ਵੀ ਮਾਰਦੇ ਆ।
ਦੇ।
ਇਹਦਾ ਮੱਥਾ ਕਾਲਾ ਕਰਕੇ ਸਾਨੂੰ ਦਿੱਤਾ ਸੀ।
ਉਹ ਮੱਥੇ ਦੇ
ਅੱਛਾ, ਲਿਆਂਦੀ ਹਰਿਆਣੇ ਤੋਂ।
ਹਾਂ,
ਅੱਛਾ, ਮੱਥਾ ਕਾਲਾ ਕਰਕੇ।
ਲਿਆਂਦੀ ਉੱਥੋਂ ਹੀ ਆ।
ਮੱਥਾ ਕਾਲਾ ਕਰਕੇ ਉਹਦਾ ਹੀ 10 ਦਿਨਾਂ ਬਾਅਦ ਜਦੋਂ ਧੋਤਾ, ਉਹ ਰੰਗ ਲੈ ਗਿਆ।
ਅੱਛਾ, ਉਹ ਰੰਗ ਆ ਗਿਆ।
ਉਨੀ ਕੀ ਹੋ ਜਾਂਦੀ ਹੈ ਬਾਈ।
ਬੜੇ ਆਇਡੈਂਟੀਫਾਈਡ ਕੁੱਤੀ ਕਰਤੀ।
ਹਾਂ,
ਬੜੇ ਭੈੜੇ ਆ ਬਾਈ, ਰਾਇ ਨਾ ਕਰਿਆ ਕਰੋ ਬਾਈ ਯਾਰ, ਬੰਦਾ ਆ ਕਿੰਨਾ ਉਮੀਦਾਂ ਨਾਲ। ਦੇਖੋ, ਜੇ ਤੁਸੀਂ ਇਹ ਦੇਖੋ ਹਨਾ, ਨਹੀਂ ਇਹ ਜਵਾਕ ਵੀ ਬਾਹਰ ਮਤਲਬ ਬਹਿ ਸਕਦਾ ਸੀ, ਕਿੱਥੇ ਆਇਆ ਹੁੰਦਾ।
ਚਲੋ ਇਹ ਉਦੋਂ ਮਤਲਬ ਦੁੱਧ ਦੀ ਵਧੀਆ ਨਿਕਲ ਆਈ ਤੇ ਆਪਾਂ
ਚਲੋ ਮਾਂ ਪਿਓ ਦਾ ਵੀ ਹੁੰਦਾ, ਨਾਲ ਪਸ਼ੂਆਂ ਦਾ ਸ਼ੌਂਕ ਹੁੰਦਾ, ਤੇ ਪਸ਼ੂਆਂ ਦੇ ਸ਼ੌਂਕ ਨੇ ਇਹਨੂੰ ਦੇਖ ਲਾ ਬਾਹਰੋਂ ਮੋੜ ਖਿੱਚ ਲਿਆਂਦਾ ਬਾਈ।
ਪਰ ਨਹੀਂ, ਬਾਹਰੋਂ ਇਹਨੂੰ ਪਸ਼ੂ ਖਿੱਚ ਕੇ ਲਿਆਏ ਬਈ। ਮੈਂ ਤਾਂ ਇਸ ਗੱਲ ਦੀ ਗਰੰਟੀ ਦਿੰਦੀ ਹਾਂ, ਪਸ਼ੂਆਂ ਦੇ ਭਾਗਾਂ ਨੂੰ ਬਾਹਰੋਂ ਮੁੜ ਕੇ ਆਇਆ।
ਬਿਲਕੁਲ ਜੀ, ਉਹ ਸ਼ੌਂਕ ਹੁੰਦਾ ਜੀ। ਇੱਕ ਚੀਜ਼ ਹੋਰ ਵੀ ਹੈ, ਜੇ ਤਾਂ ਸ਼ੌਂਕ ਹੋਊਗਾ ਜੀ ਤੁਹਾਨੂੰ, ਫਿਰ ਤਾਂ ਤੁਸੀਂ ਪਸ਼ੂਆਂ ਦਾ ਕੰਮ ਵਧਾਵੋਗੇ, ਨਹੀਂ ਤਾਂ ਇਹ ਖੋਲੇ ਆ। ਸੱਚ ਗੱਲ ਤਾਂ ਇਹ ਹੈ, ਜਿਵੇਂ ਆਪਾਂ ਆਮ ਘਰਾਂ 'ਚ ਨਹੀਂ ਕਹਿੰਦੇ ਖੋਲੇ, ਜੇ ਤਾਂ ਤੁਸੀਂ ਸ਼ੌਂਕ ਆ ਤੁਹਾਨੂੰ, ਇਹ ਤੁਹਾਨੂੰ ਪ੍ਰੋਫਿਟ ਵੀ ਦੇਣਗੇ, ਸਾਰਾ ਕੁਝ ਦੇਣਗੇ ਬਾਈ।
ਇਹ ਹੁਣ ਤੁਹਾਡੇ ਸਾਹਮਣੇ ਹੀ ਆ ਬਾਈ, ਅਸੀਂ ਆਪਦਾ ਘਰ ਵੀ ਰੋਕਿਆ ਹੋਇਆ, ਅਸੀਂ ਇਹਨਾਂ ਨੂੰ ਹੀ ਤਿਆਰ ਕਰੀ ਜਾਂਦੇ ਹਾਂ।
ਹਾਂਜੀ, ਆਓ ਬਿਲਕੁਲ ਬਿਲਕੁਲ। ਤੇ ਇਹ ਵੀ ਦੇਖ ਲਓ ਬਾਈ ਜੀ, ਕਹਿੰਦੇ ਸ਼ੌਂਕ ਨਾਲ ਤੇ ਆਮਦਨ ਵਧਾਉਣ ਨਾਲ ਫਾਇਦਾ ਹੁੰਦਾ, ਨਾ ਕਿ ਲੋਕਾਂ ਨੂੰ ਦਿਖਾਵਾ। ਤੇ ਇਸੇ ਗੱਲ ਨੂੰ ਇਹਨਾਂ ਦਾ ਘਰ ਵੀ ਹਜੇ ਪਾਉਣ ਨੂੰ ਰੁਕਿਆ ਵਾ, ਪੁਰਾਣੇ ਘਰ ਦੇ ਵਿੱਚ ਉਹੀ ਕਮਰਿਆਂ ਦੇ ਵਿੱਚ ਹੀ ਰਹਿੰਦੇ ਆ, ਜਮਾ ਪੁਰਾਣੇ, ਜਿਹੜਾ ਆਪਾਂ ਕਹਿ ਦਿੰਦੇ ਵੀ ਯਾਰ ਵੀ ਦਵਾ ਦਾ ਪਾਓ, ਤੇ ਇਹ ਕਹਿੰਦੇ ਨਹੀਂ ਵੀ ਕਾਮਯਾਬ ਹੋ ਕੇ ਘਰ ਫੇਰ ਪਾਉਣਾ ਵਧੀਆ।
ਕੱਚੇ ਕੋਠਿਆਂ ਵਾਲਾ ਘਰ ਵੀ ਆ।
ਨਾਲੇ ਇੱਕ ਬੇਟਾ ਬਾਹਰ ਵੀ ਆ, ਕੋਈ ਇਦਾਂ ਦੀ ਗੱਲ ਨਹੀਂ ਵੀ ਆਏ ਆ ਹਨਾ, ਤੇ ਵੀ ਸਾਰਾ ਕੁਝ ਬਹੁਤ ਵਧੀਆ ਦਿੱਤਾ ਪਰਮਾਤਮਾ ਨੇ। ਪਰ ਨਹੀਂ, ਇਹਨਾਂ ਦੀ ਜਿਹੜੀ ਸੋਚ ਆ ਨਾ, ਉਹਨੂੰ ਸਲਾਮ ਹੈ। ਮੈਂ ਜਦੋਂ ਗੱਲਬਾਤ ਕਰਦਾ ਸੀ, ਮੈਨੂੰ ਪਤਾ ਲੱਗਦਾ ਸੀ ਇਹਨਾਂ ਦੀ ਸੋਚ ਨੂੰ ਸਲਾਮ ਆ ਜੀ, ਕਿ ਇਹ ਜਿਹੇ ਜਿਹੜੇ ਅੱਗੇ ਵਧੂ ਕਿਸਾਨ ਹੁੰਦੇ ਆ, ਜੇ ਆਪਾਂ ਕਹਿ ਸਕਦੇ ਆ। ਤਾਂ ਵੀਰੇ ਇਹਨੂੰ ਵੀ ਕਰੀ ਨਹੀਂ ਵੀ ਇੱਧਰ ਨੂੰ, ਇਹ ਕਿੰਨਾ ਦੁੱਧ ਦਿੰਦੀ ਆਪਣੀ?
ਇਹ ਪੀਕ ਲੈਵਲ ਇਹਦਾ 16 ਤੱਕ ਗਿਆ ਸੀਗਾ,
ਇਹ ਬਾਈ 14 15 ਦੇ ਨੇੜੇ ਰਹਿ ਜਾਂਦੀ ਹੈ।
ਹਾਂਜੀ,
ਤੇ ਉਦੋਂ ਬਾਅਦ ਇਹਨੂੰ ਪਤਾ ਨਹੀਂ ਕੀ ਚੱਕਰ ਆਇਆ, ਹੁਣ ਦੁੱਧ ਉਹਨਾਂ ਨਹੀਂ ਦਿੰਦੀ, ਹੁਣ 12 14 ਤੇ ਖੜ ਜਾਂਦੀ ਆ।
ਆ ਜਾ।
ਠੀਕ ਹੈ ਜੀ।
16 17 ਕਿਲੋ ਇਹਨੇ ਦਿੱਤਾ ਸਾਨੂੰ ਦੁੱਧ। ਤੇ ਹੁਣ ਅਸੀਂ ਇਹਦਾ ਉਹ ਡਾਕਟਰ ਜਿਹੜਾ ਉਹ ਕਿਹੜਾ ਵੀ ਕਿਰਪਾਲ ਉਹਨੂੰ ਵਿਖਾਇਆ ਸੀ ਤੇ ਉਹ ਇਹਦਾ ਨੁਕਸ ਕੱਢ ਕੇ ਗਿਆ।
ਹਾਂਜੀ,
ਹੁਣ ਇਹ ਦੁੱਧ ਵੱਧ ਆਈ ਆ, ਨਾਲੇ 6-7 ਮਹੀਨਿਆਂ ਦੀ ਸੂਈ ਹੋਈ ਆ, ਹੁਣ 12, ਹੁਣ ਵਾਹਵਾ ਕਰੇ ਆਈ ਆ ਦੁੱਧ ਜਾਣੀ।
ਅੱਛਾ ਜੀ, ਅੱਛਾ, ਠੀਕ ਹੈ, ਵਧੀਆ ਸੂਆ।
ਬਈ ਇਹਦੇ ਲੀਵਰ 'ਚ ਨੁਕਸ ਸੀਗਾ।
ਹਾਂਜੀ, ਇਹਨਾਂ ਥੋੜਾ ਜਿਹਾ ਨਾ ਇੱਕ ਉਹੀ ਗੱਲ ਹੈ ਵੀ ਜਿਵੇਂ ਲੀਵਰ ਦੇ ਵਿੱਚ ਵੀ ਪ੍ਰੋਬਲਮ ਦੇ ਪਸ਼ੂ ਉਦੋਂ ਵੀ ਦੁੱਧ ਕਰਦਾ ਇਹਨੂੰ, ਜਿਵੇਂ ਲੀਵਰ ਟੌਨਿਕ ਹੈ, ਜਿਹੜੀ ਮਰਜ਼ੀ ਲਓ ਹਨਾ, ਇਹਨੂੰ 100 ਗ੍ਰਾਮ ਲੀਵਰ ਟੌਨਿਕ ਜ਼ਿਆਦਾ ਮਹਿੰਗੀ ਹੈ, ਬਹੁਤ ਯਾਨੀ ਕਿ ਲੀਵਰ ਟੌਨਿਕ ਵਧੀਆ ਦੇ ਕੇ 100 ਗ੍ਰਾਮ ਡੇਲੀ ਦਿੰਦੇ ਰਹੋ।
ਹਾਂ, ਹਾਂਜੀ, ਨਹੀਂ ਨਹੀਂ ਨਹੀਂ, ਅਸੀਂ ਵੀਰੇ ਦਿੰਦੇ ਹੀ ਰਹੀਦਾ। ਅਸੀਂ ਤਾਂ ਦੁਨੀਆ ਦਾ ਕੋਈ ਉਹ ਨਹੀਂ ਵੀ ਅਸੀਂ ਤਾਂ ਖਵਾਈ ਇਹਨਾਂ ਨੂੰ ਜਾਂਦੇ ਆ ਵੀ ਕਿਵੇਂ ਨਾ ਕਿਵੇਂ ਨਾ ਇਹ ਮਤਲਬ ਕਿ ਪੂਰੀਆਂ ਜੰਮਦੀਆਂ ਰਹਿਣ। ਸਾਲ ਪਿੱਛੋਂ ਅਸੀਂ ਇਹਨਾਂ ਕੋਲ ਬੱਚਾ ਲਈਦਾ, ਇਹ ਲੈਣਾ ਹੀ ਲੈਣਾ ਵਾ ਸਾਲ ਪਿੱਛੋਂ ਬੱਚਾ।
ਠੀਕ ਆ, ਨਹੀਂ ਬਹੁਤ ਵਧੀਆ ਗੱਲ ਹੈ ਜੀ। ਨਹੀਂ ਨਹੀਂ, ਸਾਰੇ ਪਸ਼ੂ ਤੁਹਾਨੂੰ ਇਹ ਤਾਰੀਫ ਯੋਗ ਹੈ ਜੀ ਵੀ ਨਹੀਂ ਇੰਨੇ ਪਸ਼ੂਆਂ 'ਚ ਜਿਵੇਂ ਮੰਨ ਲਓ ਮੈਂ ਮੰਨਦਾ ਵੀ ਜਿਵੇਂ ਮੇਰੇ ਕੋਲ ਜਿੰਨੀਆਂ ਦੁੱਧ ਦਿੰਦੀਆਂ ਉਹ ਉਨੀਆਂ ਹੀ ਖਾਂਦੀਆਂ, ਜਿਹੜੇ ਫੰਡਰੂ ਖਾਈ ਜਾਂਦੇ ਆ।
ਹਾਂ ਹਾਂ,
ਤੇ ਆਪਾਂ ਚੀਜ਼ ਕਢਾਉਣ ਵਾਲਾ ਕੰਮ ਕਰਦੇ ਆ, ਫੰਡੂਆਂ ਦੀ ਕਿਉਂਕਿ ਖੁਰਾਕ ਵੀ ਹੁੰਦੀ ਹੁੰਦੀ 2.5-3 ਕਿਲੋ ਇਹ ਖਾਂਦੇ ਆ, ਪਰ ਤੁਹਾਡਾ ਕੋਈ ਕਟਰੂ ਲਿੱਸਾ ਨਹੀਂ, ਕੋਈ ਮੱਝ ਨਹੀਂ ਲਿੱਸੀ ਤੇ।
ਕਰਦੇ ਖਾਂਦੇ ਆ। ਆਹ ਕੱਟੀ ਸਾਡੀ ਰੱਜਦੀ ਨਹੀਂ, ਜਿੰਨੀ ਮਰਜ਼ੀ ਪਾਈ ਜਾ ਸਾਰੀ ਦਿਹਾੜੀ।
ਹਾਂ, ਥੋੜ੍ਹੀਆਂ ਦੁੱਧ ਵਾਲੀਆਂ ਤਾਂ ਆਹ ਮੈਂ ਇੱਧਰ ਸੂਣ ਵਾਲੀ ਆ ਤੁਹਾਡੀ, ਤੇ ਦੁੱਧ ਤੁਹਾਡੀਆਂ ਚਾਰ ਹੀ ਦਿੰਦੀਆਂ, ਤੇ ਖਾਣ ਵਾਲੇ ਦੇਖ ਲਓ ਦੋ ਤੇ 3 5 6 7 8 9 10 11 ਤੇ 11 ਹੋ ਗਏ।
ਹਾਂਜੀ, ਸਾਰੀਆਂ ਖਾਣ ਵਾਲੀਆਂ ਹੀ ਆ, ਇੱਕ ਵੱਟੇ ਹੋਈ।
ਤੇ ਬਾਈ ਆਹ ਝੋਟੀ ਦੀ ਹਿਸਟਰੀ ਆਪਣੀ ਦੀ।
ਇਹ ਬਾਈ ਝੋਟੀ ਹਰਿਆਣੇ ਲਿਆਂਦੀ ਸੀਗੀ, 2 ਕੁ ਮਹੀਨੇ ਹੀ ਹੋਏ ਨੇ ਲਿਆਂਦੀ ਨੂੰ।
ਅੱਛਾ, 2 ਮਹੀਨੇ,
ਹਾਂ, ਆਪਣਾ ਸੱਜਣ ਮਿੱਤਰ ਹੀ ਆ, ਉਹਦੇ ਤੋਂ ਹੀ ਲਿਆਂਦੀ ਆ।
ਠੀਕ ਹੈ।
ਤੇ ਇਹਦੀ ਮਾਂ ਨੇ ਤਕਰੀਬਨ ਜ਼ਿਆਦਾ ਨਹੀਂ ਤੇ 30-35 ਵਾਰ ਰਿਕਾਰਡਿੰਗਾਂ ਕਰਾਤੀ ਆ ਐਚਐਲਡੀਵੀ ਆ।
ਅੱਛਾ, HLD ਉਸੇ ਰਿਕਾਰਡ ਦਾ ਮਾਰੀ ਲਿਆਇਆ ਤੂੰ ਤਾਂ ਬਰੀਡ ਨੂੰ
ਹਾਂ, ਉਹਦਾ, ਹਾਂ, ਮਤਲਬ ਇਹਦੇ ਜ਼ਿਆਦਾ ਨਹੀਂ ਤੇ ਮਤਲਬ ਉਹਦਾ ਦੁੱਧ 28 ਦੇ ਨੇੜੇ ਹੈਗਾ ਵਾ, 26.5 ਦੇ ਨੇੜੇ ਰਿਕਾਰਡ ਹੋਇਆ ਪਿਆ।
ਉਹਦੀ ਇਹਦੀ ਮਾਂ ਦਾ।
ਹਾਂ, ਉਹ ਜਦੋਂ ਮੈਂ ਵੇਖਣ ਗਿਆ ਸੀ ਇਹਨੂੰ ਹੋ ਗਿਆ ਹਫਤਾ ਸੂਈ ਨੂੰ ਹੋ ਗਿਆ ਤੇ 9 ਲੀਟਰ ਦੇ ਨੇੜੇ ਦੁੱਧ ਤਿਆਰ ਹੈ।
ਤੇ ਅੱਜ ਇਹਨੂੰ ਦਿਨ ਥੋੜੇ ਹੀ ਹੋਏ ਆ ਨਾ। ਅੱਛਾ, 9 ਲੀਟਰ ਦੇ ਦੁੱਧ ਤਿਆਰ ਕਰ ਗਈ।
ਬਈ ਇਹ ਤਾਂ ਉਦੋਂ ਹੀ ਚੱਲ ਪਈ ਦੁੱਧ ਤੇ, ਜਦੋਂ ਸੂਈ ਨਾ ਨਾਲ ਹੀ ਦੁੱਧ ਤੇ ਚੱਲ ਪਈ।
ਹਾਂਜੀ,
ਮੈਂ ਤਾਂ ਹੈਰਾਨ ਹੀ ਹੋ ਗਈ ਵੀ ਆਪਾਂ ਤਾਂ ਹੈਰਾਨ ਹੋ ਗਏ ਇਸ ਗੱਲ ਤੋਂ ਵੀ ਪਹਿਲਣ ਪਹੂ ਨਾਲ ਹੀ ਦੁੱਧ ਤੇ ਚੱਲ ਪਵੇ।
ਨਹੀਂ ਫੇਰ ਇਹਨੇ ਜਾ ਕੇ 14 15 ਦੇਣਾ ਜੀ ਪਹਿਲਾਂ ਨੇ, 14 15 16 ਵੀ ਦੇ ਸਕਦੀ, 17 ਵੀ ਦੇ ਸਕਦੀ ਆ। ਯਾਨੀ ਜੇ ਆਪਾਂ ਸਾਰਾ ਜਿਹੜਾ ਆਮ ਆਪਾਂ ਕਹਿੰਦੇ ਚੰਗੇ ਪਸ਼ੂ ਵਾਲਾ,
ਮਤਲਬ ਥੋੜਾ ਗਰਮੀ ਕਰਕੇ ਵੀ ਆ ਥੋੜਾ ਜਿਹਾ।
ਹਾਂ ਵੀ ਇਹ 13 14 ਲੀਟਰ ਦਾ ਮੌਜ ਦੇ ਨਾਲ ਜਿਹਨੂੰ ਕਹਿ ਦਿੰਦੇ ਆ ਵੀ ਆਪਾਂ ਆਰਾਮ ਦੇ ਨਾਲ ਹੀ ਜਾ ਦੂ ਸਾਰਾ।
ਹਾਂ,
ਇਹ ਬਈ ਜਦੋਂ ਦੀ ਜੰਮੀ ਆ ਉਦੋਂ ਦੀ ਬੁੱਕ ਕੀਤੀ ਹੋਈ ਸਾਡੀ।
ਉਹ ਬੰਦਾ ਮੈਨੂੰ ਮਤਲਬ ਕਹਿੰਦਾ ਹੀ ਰਹਿੰਦਾ ਵੀ ਲੈ ਜਾ ਯਾਰ, ਮਤਲਬ ਜਦੋਂ ਦਾ ਸਿੰਗ ਟੁੱਟ ਗਿਆ ਉਹਦਾ ਉਹ ਆਂਦਾ ਯਾਰ ਚੱਲ ਮਤਲਬ ਤੂੰ ਲੈ ਜਾ, ਤੈਨੂੰ ਜਾਇਜ਼ ਦੇ ਦੂੰਗਾ ਥੋੜਾ ਜਿਹਾ, ਵੀ ਤੂੰ ਨਾ ਨਸਲ ਤਿਆਰ ਕਰਨੀ ਆ, ਤੈਨੂੰ ਥੋੜਾ ਜਿਹਾ ਸਿੰਗ ਦਾ ਫਰਕ ਨਹੀਂ ਹੈਗਾ ਗਾ, ਤੇ ਆਪਾਂ ਨੂੰ ਹੈ ਵੀ ਨਹੀਂਗਾ।
ਅੱਛਾ, ਲੈ ਕੇ ਆਉਣਾ ਇਹ। ਬਿਲਕੁਲ ਆ ਤੂੰ ਤਾਂ ਬਰੀਡ ਨੂੰ ਲਿਆ।
ਹਾਂ
ਦੇਖੋ ਬਾਈ ਸਿੰਗ ਟੁੱਟ ਗਿਆ ਸੀ, ਨਾਲੇ ਇਹਦੇ ਕਰਮ ਨੂੰ ਦੇਖੋ ਪਹਿਲਾਂ ਕੱਟੀ ਮਿਲਦੀ ਨਹੀਂ, ਇਹਦੇ ਕਰਮ ਨੂੰ ਨਾਲ ਤਾਂ ਇਹਨੂੰ ਕੱਟੀ ਮਿਲ ਗਈ।
ਮੈਂ ਬਰੀਡਿੰਗ ਕਰਦੇ
ਇਧਰਲਾ ਇਹਦਾ ਸਿੰਗ ਟੁੱਟ ਗਿਆ ਸੀਗਾ ਤੇ ਨਾਲੇ ਇਹਨੇ ਲਿਆਂਦੀ ਆ ਬਸ ਸਿਰਫ ਬਰੀਡ ਵਾਸਤੇ ਵੀ ਮੈਂ ਬੱਚੇ ਲਊਂਗਾ। ਤੇ ਦੇਖੋ ਇਹਦੀ ਮਾਂ ਕਿੰਨੀ ਚੰਗੀ ਆ, ਆਪੇ ਬਹੁਤ ਚੰਗੀ ਨਿਕਲੂ ਬਾਈ। ਜਿਹੜੇ ਹਿਸਾਬ ਨਾਲ ਹੁਣ ਇਹਦੀ ਰਫ਼ਤਾਰ ਹੈ ਜੀ, ਉਸ ਹਿਸਾਬ ਦੇ ਨਾਲ ਵੀ ਜਿਵੇਂ ਆਪਾਂ ਕਹਿੰਦੇ ਯਕੀਨ ਨਹੀਂ ਹੁੰਦਾ ਪਸ਼ੂ ਤੇ ਵੀ ਇਹ 13 14 ਲੀਟਰ ਗਰਮੀ 'ਚ ਵੀ ਮੌਜ ਦੇ ਨਾਲ ਜਾ ਦੂਗੀ।
ਵੀ। ਹਾਂ, ਮੌਜ ਨਾ। ਤੇ ਬਈ ਇਹਦੀਆਂ ਭੈਣਾਂ ਨੇ 18 ਦਿੱਤਾ ਪਹਿਲੇ ਸੂਏ ਨੂੰ 18, ਤੇ ਉਹਨੇ ਇਹਨੂੰ ਇੰਨੀ ਗਰੰਟੀ ਵੀ ਦਿੱਤੀ ਮੁੰਡੇ ਨੂੰ ਵੀ ਜੇ ਨਾ 18 ਦੇਵੇ ਤੇ ਚੁੱਪ ਕੁਛ ਨਾ ਕਰੀ, ਗੱਡੀ ਕਰੀ ਤੇ ਮੇਰੇ ਘਰੇ ਝੋਟੀ ਛੱਡ ਦੀ।
ਠੀਕ ਹੈ ਜੀ, 18 ਲੀਟਰ ਦਿੱਤਾ,
ਬਸ ਇਹ ਤੋਂ ਵੱਧ ਕੀ ਕਰ ਸਕਦਾ ਅਗਲਾ?
ਨਹੀਂ ਚੰਗੀ ਨਿਕਲੂ ਜੀ। ਕੱਦ ਕਾਠ ਬਹੁਤ ਜ਼ਿਆਦਾ ਹੈ, ਕੱਲਾ ਸਿੰਗ ਹੀ ਟੁੱਟਿਆ ਵਿਚਾਰੀ ਦਾ, ਉਹ ਕੋਈ ਚੱਕਰ ਨਹੀਂ, ਆਪਾਂ ਨੂੰ ਬਰੀਡ ਨੂੰ ਤੋੜਨੀ ਚਾਹੀਦੀ ਹੈ ਨਾ।
ਹਾਂ,
ਤੇ ਛੋਟੇ ਭਾਈ ਉਸ ਤੋਂ ਬਾਅਦ ਫਿਰ ਇਹ ਮੱਝ ਆ ਗਈ।
ਇਹ ਵੀ ਬਾਈ ਆਪਾਂ ਮੁੱਲ ਲਿਆਂਦੀ ਹੋਈ ਆ। ਇਹ ਮਤਲਬ 17-18 ਦੇ ਗੇੜ ਦੇ ਦਿੰਦੀ ਦੁੱਧ।
ਤੇ ਹੁਣ ਕਿੰਨਾ ਟਾਈਮ ਰਹਿ ਗਿਆ ਸੂਣ ਦਾ?
ਹੁਣ ਮਤਲਬ 15-16 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਬਸ ਤਿਆਰੀ ਆ।
ਅੱਛਾ, 15 16।
ਇਹ ਮੌਕੇ ਤੇ ਹੀ ਜਮਾਂ ਲੇਵਾ ਬਣਾਉਂਦੀ ਆ ਇੱਕ ਅੱਧੇ ਦਿਨ ਚ।
ਠੀਕ ਹੈ, ਓਕੇ। ਇੱਧਰ ਨੂੰ ਕਰੀ, ਇੱਧਰ ਨੂੰ ਟਾਇਟ
ਵੈਸੇ ਹੈ ਥੋੜੀ ਟਾਇਟ ਲੇਵੇ।
ਐ ਐ ਜਮਾਂ ਹੀ ਟੈਟ, ਪੂਰਾ ਚੌਰਸ ਹੁੰਦਾ ਹੈ, ਪੂਰੀ ਚੌਰਸ ਬਣਦੀ ਇਹ।
ਲਈ ਵੀ ਵਧੀਆ ਰਹਿੰਦੀ ਹੈ। ਇਹਦੀਆਂ ਹੁਣ ਲੱਤਾਂ ਦਾ ਗੈਪ ਬਹੁਤ ਆ ਜੀ, ਇਹ ਐ ਲੋਟ ਵੱਧ ਚੌੜਾ ਰੱਖਦੀ ਹੈ ਹਨਾ, ਐ ਲੋਟ ਵੱਧ ਬਣਦਾ।
ਹਾਂ ਹਾਂ ਹਾਂ, ਐ ਐ ਹੀ ਇਹਨੇ ਐ ਹੀ ਚੌੜਾ ਹੋਈ ਜਾਣਾ ਭਾਂਡਾ ਇਹਦਾ।
ਠੀਕ ਹੈ ਜੀ, ਸਾਈਡ ਨੂੰ ਤੇ ਨਾਲ ਫਿਰ ਇੱਕ ਕੱਟੀ ਫੇਰ ਆ ਗਈ ਝੋਟੀ।
ਇਹ ਬਾਈ ਰਿਪੀਟਰ ਹੋਈ ਪਈ ਝੋਟੀ
ਇਹ ਵੀ ਤਗੜੇ ਰਿਕਾਰਡ ਦੀ ਆ ਭਰਾਵਾ।
ਅੱਛਾ,
ਹੈ ਤਾਂ 20-21 ਲੀਟਰ ਵਾਲੀ ਮੱਝ ਹੀ ਹੈ, ਮਤਲਬ ਝੋਟੀ ਦਾ।
ਠੀਕ ਹੈ,
ਤੇ ਹੈ ਵੀ ਬਹੁਤ ਚੰਗੀ ਹੈ। ਥੋੜੀ ਅਸੀਂ ਮਤਲਬ ਹੀਟ 'ਚ ਨਹੀਂ ਆਉਂਦੀ, ਇਹਦੀ ਸਾਈਕਲੋ ਕਰਤੀ 2-3 ਵਾਰੀ 079 ਵਾਲੀ, ਤੇ ਉਹਦੇ ਨਾਲ ਥੋੜੀ ਰਿਪੀਟਰ ਦੀ ਚੱਕਰ ਪੈ ਗਿਆ।
ਓਕੇ। ਹਾਂ,
ਹੁਣ ਵੈਸੇ ਲੱਗਦਾ ਵੀ ਆਊਗੀ ਸਹੀ ਹੀਟ ਤੇ, ਇੱਕ ਹੀਟ ਕੱਢਤੀ ਇਹਨੇ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸ ਕੇ ਜਾਊਂਗਾ, ਨਹੀਂ ਰਿਪੀਟਰ ਨਹੀਂ ਹੁੰਦੀ। ਕਈ ਵਾਰ ਬਸ ਹੁਣ ਟਾਈਮ ਟੂਮ ਲੰਘ ਗਿਆ ਤਾਂ ਸਾਡੇ ਆਪਣੇ ਵੀ ਫਾਰਮ ਦੇ ਵਿੱਚ ਹੋ ਜਾਂਦਾ। ਬਸ ਇੰਨਾ ਕੁ ਹੁੰਦਾ ਥੋੜਾ ਜਿਹਾ ਵੱਡੇ ਫਾਰਮ ਦੇ ਵਿੱਚ ਜੇ ਦੋ ਤਿੰਨ ਕੁਛ ਨਾ ਕੁਛ ਇੱਧਰ ਉੱਧਰ ਹੋ ਜਾਂਦੀਆਂ ਜੀ ਹਨਾ, ਤਾਂ ਉਹਦੇ 'ਚ ਆਪਾਂ ਊਂ ਕਹਿੰਦੇ ਜੀ ਨਹੀਂ ਵੀ ਚੱਲ ਤੂੰ ਵੱਡੀ ਸੂਬੀ ਹੋ ਜੀ ਹਨਾ।
ਹਾਂ, ਹੁੰਦਾ ਰਹਿੰਦਾ।
ਹਾਂ,
ਤੇ ਜਿਵੇਂ ਚੱਲ ਹਜੇ ਆਪਣੇ ਥੋੜੇ ਪਸ਼ੂਆਂ 'ਚ ਆਪਾਂ ਵੱਧ ਮੱਥਾ ਮਾਰਦੇ ਹਾਂ ਇੱਕ ਅੱਧੇ ਤੇ, ਤੇ ਇਸ ਕਰਕੇ ਆ ਵੀ ਉਦੋਂ ਬਾਅਦ ਆ ਜਾ ਫਿਰ ਕੱਟੀਆਂ ਦੀ। ਆਹ ਤਾਂ ਕੱਟਾਗਾ।
ਹਾਂਜੀ, ਇਹ ਕੱਟਾ ਇਹ ਨੀਲੀ ਰਾਵੀ ਦਾ।
ਇਹ ਨਹੀਂ ਬਈ, ਇਹ ਵੀ ਕੋਈ ਸਾਨੂੰ ਦੱਸ ਕੇ ਜਾਇਓ। ਇਹ ਨਾ ਜਾਣੀ ਅਸੀਂ ਬਹੁਤ ਸ਼ੌਂਕ ਨਾਲ ਪਾਲਣਾ ਸੀ, ਇਹਨੂੰ ਤਿਆਰ ਕਰਨਾ ਸੀਗਾ।
ਹਾਂਜੀ
ਇਹ ਵਧੀਆ ਸੂਇਆ ਹੀ ਨਹੀਂ ਕੋਈ। ਅਸੀਂ ਇਹ ਨਹੀਂ ਵੀ ਇਹ ਕੱਟੇ ਆ ਤੇ ਦੁੱਧ ਨਹੀਂ ਪਿਆਉਂਦੇ, ਉਹ ਵੀ ਨਾਲ ਦਾ ਹੀ ਆ ਕੱਟਾ, ਇਹ ਇਕੱਠੇ ਹੀ ਆ।
ਹਾਂਜੀ, ਠੀਕ ਹੈ ਜੀ। ਇੱਕ ਤਾਂ ਇਹਨੂੰ ਕੱਟੇ ਨੂੰ, ਹਾਂ ਉਹ ਤਕੜਾ ਹੋਇਆ ਵਾ, ਇਹਨੂੰ ਨਾ ਤੁਸੀਂ ਅੱਛਾ ਉਹ ਨਵਾਬ ਦਾ ਜੀ।
ਉਹ ਨਵਾਬ ਦਾ
ਤੇ ਹੁਣ ਤੁਸੀਂ
ਆ ਕਿਹਦਾ ਵਾ?
ਇਹ ਦੂਜੇ ਦਾ ਵਾ।
ਕੀ ਨਾਂ ਸੀਗਾ?
ਲੌਰੀਆ ਨਹੀਂ ਕਹਿੰਦਾ ਸੀਗਾ ਮੈਨੂੰ ਲੱਗਦਾ ਉਹਦਾ ਕੋਈ।
ਨਹੀਂ, ਉਹਦਾ ਨਹੀਂ ਲੱਗਦਾ।
ਡਾਇਮੰਡ ਦਾ ਖਰੇ,
ਅੱਛਾ,
ਡਾਇਮੰਡ ਦਾ।
ਡਾਇਮੰਡ ਦਾ, ਹਾਂ, ਡਾਇਮੰਡ ਦਾ।
ਡਾਇਮੰਡ ਦਾ, ਡਾਇਮੰਡ ਦਾ। ਤੇ ਇਹਨੂੰ ਨਾ ਜੀ ਤੁਸੀਂ ਕੱਟੇ ਨੂੰ ਨਾ ਵੀ ਜਿਵੇਂ ਆਪਾਂ ਮੰਨ ਲਓ ਹਨਾ ਕੋਈ ਦੇਖਦੇ ਰਹਿੰਦੇ, ਇਹਨੂੰ ਪਿਓਰ ਕਾਫ ਦਿਓ। ਇਹਨੂੰ ਬਸ ਮੰਨ ਲਓ ਦੋ ਸੀਸੀਆਂ ਮੰਗਵਾ ਲਿਓ, ਭਾਵੇਂ ਕੱਲੀ ਕੱਲੀ ਮੰਗਵਾ ਲਿਓ, ਭਾਵੇਂ ਦੋ ਇਕੱਠੇ ਮੰਗਵਾ ਲਿਓ, 2 ਲੀਟਰ ਮੰਗਵਾ ਲਿਓ।
ਉਹ ਆਉਂਦਾ ਨਹੀਂ ਪਿਆ ਭਲਾ ਮੈਨੂੰ ਪਿਓਰ ਕਾਫ ਨੂੰ।
ਨਹੀਂ, ਬੜਾ ਕੰਮ ਲਿਆ ਸੀ ਇਹਨੂੰ।
ਠੀਕ ਹੈ।
ਨਾ।
ਤੇ ਬਸ ਇਹਨੂੰ ਤੁਸੀਂ ਨਾ ਪਿਓਰ ਕਾਫ ਲਾਜ਼ਮੀ ਦੇ ਕੇ ਦੇਖੋ ਇਹਨੂੰ। ਠੀਕ ਹੈ ਜੀ। ਜਿਵੇਂ ਇਹਨੂੰ ਦੁੱਧ ਦੁੱਧ ਜਿਵੇਂ ਆਪਾਂ ਮੰਨ ਲਓ ਕੱਟਣ ਨੂੰ ਬਾਅਦ ਛੱਡ ਦਿੰਦੇ ਹਨਾ, ਇਹਦੇ ਅੰਦਰ ਜਿਹੜੀ ਖਾਣ ਪਚਣ ਦੀ ਸ਼ਕਤੀ ਹੋਰ ਹੈ, ਉਹ ਬਹੁਤ ਕੁਛ ਹੈ ਉਹਦੇ ਵਿੱਚ ਪਿਓਰ ਕਾਫ ਦੇ। ਜੇ ਆਪਾਂ ਦੇਖਿਆ ਜਾਵੇ ਤਾਂ ਇਹਨੂੰ ਪਿਓਰ ਕਾਫ ਬਸ ਇਹਨੂੰ ਵੱਧ ਵੀ ਨਾ ਵੀ ਐਂ ਵੀ ਨਹੀਂ ਵੀ ਤੂੰ ਸਾਲ ਹੀ ਪਈ ਜਾਣਾ, ਕੁਛ ਨਹੀਂ। ਇਹਨੂੰ ਬਸ ਇੱਕ ਇੱਕ ਪਹਿਲਾਂ ਇੱਕ ਬੋਤਲ ਹੀ ਫੜ ਲਈ ਮੈਂ ਲੀਟਰ ਵਾਲੀ, 1 ਲੀਟਰ ਇਹਨੂੰ ਪਿਆ ਕੇ ਦੇਖ। ਤੇ ਲੀਟਰ ਇਹਨੂੰ ਜਦੋਂ ਪਹਿਲਾਂ ਚਲਾਇਆ 15 15 ml ਸੁਬਾਹ ਸ਼ਾਮ ਪਿਆ ਦੀ, ਤੇ ਬਾਕੀ ਉਹਦੇ ਡੱਬੇ ਦੇ ਉੱਤੇ ਨਾ ਉਮਰ ਲਿਖੀ ਹੁੰਦੀ ਆ, ਤੇ ਉਸ ਹਿਸਾਬ ਦੇ ਨਾਲ ਇਹਨੂੰ ਪਿਆਉਣ ਲੱਗੀ। ਤੇ ਇਹਦੀ ਆਟੋਮੈਟਿਕ ਤੈਨੂੰ ਉਹ 1 ਲੀਟਰ ਪਿਆਉਂਦੇ ਬੰਦੇ ਨੂੰ ਤੈਨੂੰ ਆਟੋਮੈਟਿਕ ਦੱਸੂਗਾ, ਤੂੰ ਮੈਨੂੰ ਆਪ ਮੈਸੇਜ ਕਰਕੇ ਕਵੇਂਗਾ ਵੀ ਬਾਕੀ ਬਾਈ ਵੀ ਖੁਰਨ ਲੱਗ ਗਿਆ ਹਨਾ। ਤੇ ਇਹ ਕਿਹੜੇ ਕਿਹੜੇ? ਅੱਛਾ, ਉਹ ਤਾਂ ਤੂੰ ਦੱਸ ਹੀ ਦਿੱਤਾ ਸੀ। ਤੇ ਕੱਟਿਆਂ ਦਾ ਕੱਟਿਆਂ ਫਿਰ।
ਆਹ ਗੱਗੂ ਦੀ ਆ, ਜਿਹੜਾ ਜੀਤ ਮਾਈ ਆ।
ਅੱਛਾ, ਠੀਕ ਹੈ।
ਉਹਦੀ ਧੀ, ਉਹ ਤਾਂ ਬਾਈ ਤੋਂ ਲਿਆਂਦਾ ਸੀ ਟੀਕੇ।
ਓਕੇ ਓਕੇ, ਠੀਕ ਹੈ।
ਹਾਂਜੀ।
ਤੇ ਆਹ ਕੱਟੀ ਜਿਹੜੀ ਮਾਂ ਬੇਟੀ?
ਇਹ ਦਿਲਬਾਗ ਦੀ ਆ, ਮਨਜੀਤ ਕੋ ਜਿਹੜਾ ਝੋਟਾ ਸੀਗਾ ਪੰਚਾਇਤੀ ਜਿਹੜਾ ਖਰੀਦਿਆ ਸੀ ਉਹਨੇ।
ਠੀਕ ਹੈ, ਓਕੇ ਓਕੇ।
ਹਾਂ, ਤੇ ਇਹ ਵੀ ਗੱਗੂ ਦੀਆਂ ਹੀ ਆ ਦੋਵੇਂ।
ਤੇ ਇਹ ਕਿਹੜੀਆਂ ਕਿਹੜੀਆਂ ਦੀਆਂ? ਓਕੇ, ਇਹ ਵੀ ਗੱਗੂ ਦੀਆਂ ਆ ਗਈਆਂ।
ਹਾਂਜੀ।
ਠੀਕ ਹੈ। ਤੇ ਹੋਰ ਆਪਣੀ ਵੱਡੀ ਉਹ ਮੈਨੂੰ ਦੱਸਿਆ ਸੀ ਉਹ ਬਲੀ ਦੀ।
ਉਹ ਬਲੀ ਦੀ ਆ, ਉਹ ਬੱਦਨੀ ਦੀ।
ਹਾਂਜੀ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਗੱਲਬਾਤ ਕਰਦੇ ਹਾਂ ਭੈਣ ਵਰਗਿਆਂ ਨਾਲ ਵੀ। ਤੇ ਭੈਣੇ, ਜਿਹੜਾ ਆਪਣਾ ਘਿਓ ਆ ਹਨਾ, ਉਹਦਾ ਦੱਸ ਵੀ ਦਿੱਤਾ ਆਪਾਂ ਵੀ 100% ਤੁਹਾਨੂੰ ਗਾਰੰਟੀ ਤੇ ਮਿਲਣਾ ਹਨਾ।
ਹਾਂਜੀ, ਗਰੰਟੀ ਉਹ ਬਈ ਤੁਸੀਂ ਜਿੱਥੇ ਮਰਜ਼ੀ ਜੋ ਮਤਲਬ ਕਿ ਜਿਹੜੀ ਸ਼ਾਦੀ ਵੀ ਤੁਸੀਂ ਕੋਈ ਕਹੋਗੇ ਉਹੀ ਦੇ ਦਾਂਗੇ, ਜੋ ਵੀ ਤੁਸੀਂ ਕਹੋਗੇ ਨਾ ਉਹੀ ਕਰ ਦਾਂਗੇ ਆਪਾਂ।
ਹਾਂ ਬਿਲਕੁਲ ਜੀ।
ਵੀ ਅਸੀਂ ਬੇਈਮਾਨੀ ਵਾਲਾ ਕੰਮ ਤਾਂ ਅਸੀਂ ਕਰਦੇ ਹੀ ਨਹੀਂ। ਤੇ ਸਾਨੂੰ ਤਾਂ ਇੰਨਾ ਪਤਾ, ਆਪਾਂ ਨੂੰ ਤਾਂ ਆਪਣੀ ਜ਼ਿੰਦਗੀ ਦਾ ਇੰਨਾ ਕੁ ਪਤਾ ਵਾ ਵੀ ਸਿਕੰਦਰ ਖਾਲੀ ਹੱਥੀ ਗਿਆ ਸੀ, ਜਿੰਨੀ ਮਰਜ਼ੀ ਦੁਨੀਆ ਉਹਨੇ ਪੈਸਾ ਕਮਾ ਲਿਆ ਸੀ, ਆਪਾਂ ਤਾਂ ਕਿਸੇ ਦੀ ਸਿਹਤ ਨਾਲ ਖੇਡਣਾ ਹੀ ਨਹੀਂ।
ਬਿਲਕੁਲ ਜੀ। ਭਾਵੇਂ ਦੀ ਜਾਣੀ ਕਿ ਕੋਈ ਕੋਲੇ ਆ ਕੇ ਬਣਾ ਕੇ ਲਿਆਵੇ ਲੈ ਜੇ, ਹਾਂ ਕੋਈ ਚੱਕਰ ਹੀ ਨਹੀਂ।
ਕੋਲੇ ਕੋਲੇ ਆ ਕੇ ਕੋਈ ਚੱਕਰ ਨਹੀਂ ਸਾਨੂੰ। ਮੈਂ ਤਾਂ ਰੋਜ਼ ਵੀਰੇ ਬਣਾ ਕੇ ਵੀਡੀਓ ਉਦੋਂ ਹੀ ਅਪਲੋਡ ਕਰ ਦਿੰਦੀ ਹੁੰਦੀ ਹਾਂ।
ਬਿਲਕੁਲ। ਤੇ ਜਿਵੇਂ ਹੁਣ ਵੀ ਤੁਹਾਡਾ ਮਤਲਬ ਬਾਹਰ ਬੂਰ ਜਿਹੜਾ ਆਪਾਂ ਕੋਰੀਅਰ ਨਾਲ ਭੇਜ ਦਿੰਦੇ ਹਾਂ।
ਹਾਂਜੀ ਹਾਂ, ਜਿਵੇਂ ਅਸੀਂ ਆਪਦੇ ਮੁੰਡੇ ਨੂੰ ਵੀ ਭੇਜੀਦਾ ਚੁੱਕ ਕੇ ਬੋਤਲਾਂ 'ਚ ਪਾ ਕੇ, ਤੇ ਭੇਜ ਦਈਦਾ, ਉਹਦੇ ਦੋਸਤ ਵੀ ਮੰਗਾ ਲੈਂਦੇ, ਉਹ ਵੀ ਮੰਗਾ ਲੈਂਦਾ।
ਅੱਛਾ, ਉਹ ਕੋਰੀਅਰ ਨਾਲ ਜਾ ਵੜਦਾ। ਹਾਂਜੀ ਠੀਕ ਹੈ ਜੀ। ਤੇ ਘਿਓ ਦਾ ਆਪਣੇ ਦਾ ਪ੍ਰਾਈਸ ਕੀ ਹੈ ਜੀ?
ਤੇ
ਘਿਓ ਦਾ ਆਪਾਂ ਜਿਹੜਾ ਰੇਟ ਦੇਣਾ, ਤੁਹਾਨੂੰ ਪਤਾ ਮਹਿੰਗਾ ਤਾਂ ਬਹੁਤ ਬਣਦਾ, ਮੈਂ ਵੀ ਪਸ਼ੂਆਂ ਵਾਲਾ, ਮੱਝਾਂ ਵਾਲਾ ਬੰਦਾ ਹਨਾ।
ਹਾਂ, ਮਿਹਨਤ ਬਹੁਤ ਆ ਬਈ, ਅਸੀਂ ਕਾੜਨੀਆਂ ਦਾ ਬਣਾਉਂਦੇ, ਸਾਡੀ ਤਾਂ ਜ਼ਿਆਦਾ ਹੀ ਮਿਹਨਤ ਵਾ ਨਾ।
ਹਾਂਜੀ, ਕਾੜਨੀ ਦੇ ਦੁੱਧ ਦੀ ਬਹੁਤ ਮਿਹਨਤ ਲੱਗਦੀ, ਬਿਲਕੁਲ ਜੀ।
ਕਾੜਨੀ ਦੇ ਦੁੱਧ ਦੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ 15 ਕਿਲੋ ਦੁੱਧ ਤੋਂ ਕਿਲੋ ਘਿਓ ਤਿਆਰ ਹੋਣਾ,
ਹਾਂਜੀ ਬਿਲਕੁਲ ਜੀ, ਨਾਲੇ ਮੈਸਾਂ ਦਾ ਉਹ ਵੀ ਫੁੱਲ ਫੈਂਟ ਤੋਂ ਹੋਣਾ ਤਿਆਰ, 9-10 ਵਾਲੀ ਫੈਂਟ ਤੋਂ ਹੋਣਾ।
ਫੁੱਲ ਫੈਂਟ ਤੋਂ ਹੋਣਾ ਤਿਆਰ। ਹਾਂ, ਤੇ 1000 ਰੁਪਏ ਦਾ ਤਾਂ ਦੁੱਧ ਹੀ ਹੋ ਗਿਆ।
ਬਿਲਕੁਲ ਹਾਂਜੀ, 1000 1100 ਦਾ ਦੁੱਧ ਹੋ ਜਾਂਦਾ ਬਿਲਕੁਲ ਜੀ।
ਹਾਂ, ਉਹ ਭਾਂਡਿਆਂ ਦਾ ਤਾਂ ਕੋਈ ਹਿਸਾਬ ਦੱਸੋ ਹੀ ਨਾ ਨਾ ਵੀ ਭਾਂਡੇ ਕਿੰਨੇ ਕੁ ਹੋ ਜਾਂਦੇ ਆ ਇਕੱਠੇ ਜਦੋਂ।
ਫਿਰ ਕਾੜਨੀ ਦਾ ਕੰਮ ਹੋ ਗਿਆ ਹਨਾ, ਕਾੜਨਾ। ਇਹ ਚੀਜ਼ ਦੀ ਜਦਾਈ ਕਈ ਵਾਰੀ ਮੇਰੀ ਵੀ ਹੋ ਜਾਂਦੀ ਹੈ ਬੈਠੇ ਨੂੰ ਵੀ ਯਾਰ ਜਿਹੜੇ ਪੈਕਟਾਂ ਦਾ ਦੁੱਧ ਪੀਂਦੇ ਆ, ਆਪਾਂ ਘਿਓ ਖਾਂਦੇ ਆ ਜਾਂ ਕੋਈ ਹੋਰ ਚੀਜ਼ ਖਾਂਦੇ ਆ, ਆਪਾਂ ਕਹਿੰਦਾ ਪਿਓਰ ਹੈ ਵੀ ਜਦੋਂ ਸਾਨੂੰ ਤਾਂ ਅਸੀਂ ਘਰੇ ਮੈਸਾਂ ਵਾਲੇ ਬੰਦੇ ਆ, ਸਾਨੂੰ ਨਹੀਂ ਉਹ ਪੈਦਾ ਹੁੰਦਾ ਆਪਣੀਆਂ ਮੈਸਾਂ ਥੱਲੇ ਇੰਨਾ ਰੇਟ ਵੀ ਉਹ ਕਿਵੇਂ ਦੇ ਦਿੰਦੇ ਆ।
ਹਾਂ, ਕੋਈ ਰੇਟ ਨਹੀਂ ਪੁੱਛਦਾ। ਹਾਂ, ਕੀ ਦੇ ਦਿੰਦੇ ਆ ਵੀਰੇ।
ਇਹ ਹੈ ਮਿੱਤਰੋ ਸਮਝਣ ਵਾਲੀਆਂ ਚੀਜ਼ਾਂ, ਜੇ ਸਮਝ ਕੇ ਵਧੀਆ ਚੰਗੇ ਰਹੋਗੇ। ਹੁਣ ਪਤਾ ਹੀ ਅੱਜ ਕੱਲ੍ਹ ਦੇਖੋ ਬਿਮਾਰੀਆਂ ਕਿੰਨੀਆਂ, ਠੀਕ ਹੈ, ਸਾਰਾ ਕੁਝ ਚੱਲੀ ਜਾਂਦਾ, ਜਿਹੜੀਆਂ ਚੀਜ਼ਾਂ ਸ਼ੁੱਧ ਹੈ ਇਹ ਬਹੁਤ ਘੱਟ ਮਿਲਣੋਂ ਹਟ ਗਈਆਂ, ਨਕਲੀ ਚੀਜ਼ ਹੀ ਹੈ।
ਹਾਂ, ਬਿਮਾਰੀਆਂ ਬਈ ਨਕਲੀ ਨਕਲੀ ਚੀਜ਼ਾਂ ਖਾ ਕੇ ਹੀ ਉਹ ਜਿਹੜੇ ਰੈਲੀ ਕਰਦੇ ਫਿਰਦੇ ਸੀ ਉੱਥੇ, ਕਿੱਥੇ ਅੰਮ੍ਰਿਤਸਰ ਰੈਲੀ ਕਰਨ ਨੂੰ ਫਿਰਦੇ ਸੀ, ਉਹ ਨਕਲੀ ਚੀਜ਼ਾਂ ਖਾ ਕੇ ਹੀ ਬਣੇ ਆ।
ਬਿਲਕੁਲ ਜੀ ਬਿਲਕੁਲ
ਜਿਹੜੀ ਅਸਲੀ ਅਸਲੀ ਗੱਲ ਆ ਨਾ, ਜਿਹੜੀ ਅਸਲੀਅਤ ਆ, ਮੈਂ ਆਪਦੇ ਘਰੇ, ਮੈਂ ਆਪਦੇ ਜੋਗੀਆਂ ਸਬਜ਼ੀਆਂ, ਘਰ ਦਾ ਗੁੜ, ਮੇਰੀ ਹਰੇਕ ਸ਼ੈ ਘਰ ਦੀ ਆ।
ਬਿਲਕੁਲ ਬਿਲਕੁਲ ਸਹੀ ਹੈ ਜੀ।
ਸਰੋਂ ਅਸੀਂ ਘਰ ਦੀ ਕਿੱਲਾ ਬੀਜੀ ਦੀ ਆ, ਤੇਲ ਵੀ ਵੇਚਦੀ ਆ ਮੈਂ ਤਾਂ। ਅਸੀਂ ਸਰੋਂ ਦਾ ਤੇਲ ਵੀ ਵੇਚੀਦਾ ਪਸ਼ੂਆਂ ਨੂੰ ਵਾਹ ਕੇ, ਖਲ ਵੀ ਪਸ਼ੂਆਂ ਨੂੰ, ਤੇਲ ਵੀ ਪਸ਼ੂਆਂ ਨੂੰ, ਜਿੰਨਾ ਵੱਧ ਕੇ ਵੇਚਦੇ
ਹਾਂਜੀ, ਲਓ ਵੀ ਮਿੱਤਰੋ, 100% ਦੀ ਗਾਰੰਟੀ ਦੇ ਉੱਤੇ ਜਿਹੜੀ ਚੀਜ਼ ਮਿਲਣੀ ਹੈ ਤੁਹਾਨੂੰ ਫੁੱਲ ਗਾਰੰਟੀ ਦੇ ਉੱਤੇ, ਜਿੱਥੋਂ ਮਰਜ਼ੀ ਚੈੱਕ ਕਰਾ ਲਓ, ਤੇਲ ਲੈ ਲਓ ਸਰੋਂ ਦਾ, ਤੁਸੀਂ ਘਿਓ ਲੈਣਾ ਘਿਓ ਹੈ, ਜਿਹੜਾ ਇਹ ਚੀਜ਼ਾਂ ਬਣਦੀਆਂ ਥੋੜ੍ਹੀਆਂ ਜਿਹੀਆਂ ਆਰਡਰ ਤੇ, ਖੋਆ ਤੇ ਪਨੀਰ।
ਵੀ। ਹਾਂ ਹਾਂ, ਇਹ ਆਰਡਰ ਤੇ ਬਣਨਾ ਦੁੱਧ।
ਘਿਓ ਦਾ ਚਲੋ ਰਹਿ ਵੀ ਜਾਂਦਾ ਜੀ 2-4 ਮਹੀਨੇ, ਮੰਨ ਲਓ ਸਾਹ ਰੱਖ ਲਓ, 2 ਸਾਲ ਰੱਖ ਲਓ ਨਾ।
ਨਹੀਂ, ਭਾਵੇਂ ਵੀਰੇ 4 ਸਾਲ, ਜਿਹੜਾ ਸਾਡਾ ਕਾੜਾ ਹੈ, ਤੂੰ 4 ਸਾਲਾਂ ਬਾਅਦ ਵੀ ਅੱਜ ਲੈ ਜਾ, 4 ਸਾਲਾਂ ਬਾਅਦ ਵੀ ਉਹਨੂੰ ਖੋਲ ਲਈ ਡੱਬੇ ਨੂੰ, ਉਹੋ ਜਿਹਾ ਹੀ ਹੋਣਾ।
ਹਾਂਜੀ, ਇਹਦੀ ਉਮਰ ਵੱਡੀ ਹੁੰਦੀ ਹੈ ਜੀ ਘਿਓ ਦੀ, ਪਰ ਪਨੀਰ ਤੇ ਖੋਆ ਜਮਾ ਆਰਡਰ ਤੇ ਪੈਸੇ ਪਾਓ ਤੇ ਉਹਦੀ ਬਾਈ ਜੀ ਮੰਗਵਾ ਲਓ, ਕੋਰੀਅਰ ਤੇ ਤੁਸੀਂ ਮੰਗਵਾ ਸਕਦੇ ਆ ਆਰਡਰ ਕਰਕੇ, ਭਾਵੇਂ ਤੁਸੀਂ ਇੱਥੇ ਆ ਕੇ ਲੋਹਗੜ੍ਹ ਇਹਨਾਂ ਦੇ ਪਿੰਡ ਆ ਕੇ ਤੁਸੀਂ।
ਇਹਦੀ ਉਮਰ ਵੱਡੀ ਹੁੰਦੀ ਆ। ਜਮਾ ਆਰਡਰ ਤੇ। ਉਹ ਕੋਈ ਨਹੀਂ, ਜੇ ਕੋਈ ਮਤਲਬ ਕਿ ਪਹੁੰਚ ਕਿਸੇ ਨੂੰ ਚਾਹੀਦੀ ਆ ਤੇ ਉਹ ਭਾਈ ਪਹੁੰਚ ਦਾ ਖਰਚਾ ਦੇ ਦੇਵੇ, ਚੀਜ਼ ਘਰੇ ਵੀ ਪਹੁੰਚਾ ਦਿਆਂਗੇ, ਏਡੀ ਵੀ ਨਹੀਂ ਗੱਲ ਹੈਗੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਠੀਕ ਹੈ ਨਾ? ਵੀ ਚੀਜ਼ ਘਰੇ ਵੀ ਕਈ ਵੇਲੇ ਵੀਰੇ ਐ ਪ੍ਰੋਬਲਮ ਹੋ ਜਾਂਦੀ ਵੀ ਕਿਸੇ ਕੋ ਵਿਚਾਰੇ ਕੋ ਆ ਨਹੀਂ ਹੁੰਦਾ ਹੈ ਕਿ ਨਹੀਂ।
ਹਾਂ ਵੀ ਨਹੀਂ ਹੁੰਦਾ ਜੀ ਬਿਲਕੁਲ।
ਧੀਆਂ ਪੁੱਤ ਜਿਵੇਂ ਸਾਰਿਆਂ ਦੇ ਬਾਹਰ ਗਏ ਆ, ਕਿਸੇ ਬਜ਼ੁਰਗ ਨੂੰ ਚਾਹੀਦਾ ਹੁੰਦਾ ਜਾਂ ਕਿਸੇ ਨੂੰ ਵੀ ਚਾਹੀਦਾ ਹੁੰਦਾ ਵੀ ਚੱਲ ਨਹੀਂ ਆਇਆ ਜਾਂਦਾ, ਚੱਲ ਮੁੰਡਾ ਜਾ ਕੇ ਫੜਾ ਵੀ ਦਿਆ ਕਰੂਗਾ, ਏਡੀ ਨਹੀਂ ਗੱਲ ਹੈਗੀ, ਪਰ ਉਹ ਖਰਚਾ ਐਕਸਟਰਾ ਹੋਊਗਾ।
ਹਾਂਜੀ ਬਿਲਕੁਲ। ਆਓ ਬਲੋ ਵੀ ਮਿੱਤਰੋ, ਭਾਵੇਂ ਤੁਸੀਂ ਆਪ ਆ ਜਾਓ, ਭਾਵੇਂ ਮੁੰਡੇ ਨੂੰ ਸੱਦ ਲਿਆ ਕਰੋ, ਉਹ ਤੁਹਾਨੂੰ ਵੀ ਪਤਾ ਆਉਣ ਜਾਣ ਦਾ ਜਿਹੜਾ ਇਸ ਤਰ੍ਹਾਂ ਖਰਚਾ ਲੱਗਦੀ ਹੈ। ਬਾਹਰ ਹੈ ਘਿਓ ਮੰਗਵਾਉਣਾ ਹੈ ਤੇ ਗਾਰੰਟੀ ਆ ਫੁੱਲ ਵਾਲੀ ਹਨਾ। ਇੱਕ ਵਾਰੀ ਚੀਜ਼ ਕਹਿੰਦੇ ਹੁੰਦੇ ਆ ਜਦੋਂ ਓਰੀਜਨਲ, ਨਾਲੇ ਤੁਸੀਂ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ।
ਅਸੀਂ ਨਹੀਂ ਆਂਦੇ ਵੀ ਪਹਿਲਾਂ ਵੱਡਾ ਹੀ ਆਰਡਰ ਦਿਓ, ਅਸੀਂ ਕਹਿੰਦੇ 2 ਕਿਲੋ ਕਿਲੋ ਲੈ ਕੇ ਵੇਖ ਲਓ।
ਆਓ ਥੋੜਾ ਥੋੜਾ ਲੈ ਕੇ ਦੇਖ ਲਓ ਵੀ, ਸਾਡੀ ਤਸੱਲੀ ਕਰ ਲਓ ਵੀ ਇੱਕ ਵਾਰੀ।
ਹਾਂ, ਤਸੱਲੀ ਕਰੋ ਪਹਿਲਾਂ ਇੱਕ ਵਾਰੀ, ਜਿਹੜਾ ਸਾਡੇ ਕੋਲੇ ਆ ਗਿਆ ਦੁਬਾਰਾ ਕਿਤੇ ਜਾਂਦਾ ਨਹੀਂ।
ਹਾਂ ਜਾਂਦਾ ਨਹੀਂ। ਹਾਂ ਠੀਕ ਹੈ ਜੀ, ਇਹ ਗੱਲਾਂ ਵਧੀਆ, ਸਿਹਤ ਵੀ ਵਧੀਆ ਬਣਾਓ ਦੇਖੋ ਸਾਰੀ ਦਿਹਾੜੀ ਆ, ਹੋ ਸਕਦਾ ਕਿਸੇ ਦੇ ਮਹੀਨੇ ਦਾ ਕਿਲੋ ਘਿਓ ਲੱਗਦਾ ਹੋਵੇ ਦੇਸੀ, 5-400 ਦੀ ਖਾਤਰ ਆਪਾਂ ਫੇਰ ਵੀ ਆਪਾਂ ਕਈ ਵਾਰੀ ਆਪਾਂ ਆਪ ਹੀ ਦੇਖਿਆ ਜਦੋਂ ਲੱਗ ਜਾਂਦਾ ਬੰਦਾ, ਪਰ ਬਥੇਰਿਆਂ ਨੂੰ ਕਹੀਦਾ ਵੀ ਯਾਰ ਅਸੀਂ ਦੁੱਧ ਅਸੀਂ ਦਿੰਦੇ ਆ, ਸਾਡੇ ਘਰੇ ਆਓ ਵੀ ਇੰਨੇ ਦੁੱਧ ਤੋਂ 15-20 ਕਿਲੋ ਤੋਂ ਘੱਟ ਤੁਸੀਂ ਘਿਓ ਬਣਾ ਕੇ ਦਿਖਾ ਲਓ ਕਿਲੋ।
ਹਾਂ, ਨਹੀਂ ਨਹੀਂ ਬਣਦਾ। ਉਹ ਇੱਕ ਬੁੜੀ ਉਹ ਕਦੇ ਨਾਲ ਜਿੱਦੀ ਜਾਵੇ, ਕਹਿੰਦੀ ਮੈਂ 7 ਕਿੱਲੋ ਤੋਂ ਬਣਾ ਲੈਂਦੀ ਆ। ਮੈਂ ਕਿਹਾ ਭਾਈ ਤੇਰੀਆਂ ਮੱਝਾਂ ਕੋਈ ਵੱਖਰਾ ਦੁੱਧ ਦਿੰਦੀਆਂ ਹੋਣਗੀਆਂ। ਕਹਿੰਦੀ ਮੈਂ ਮੁੱਲ ਲੈਂਦੀ ਦੁੱਧ 7 ਕਿੱਲੋ ਤੋਂ ਕਿੱਲੋ। ਮੈਂ ਕਿਹਾ ਹੱਦ ਹੋ ਗਈ ਅਸੀਂ।
ਨਹੀਂ ਬੰਦਾ ਥੋੜਾ ਜ਼ਿਆਦਾ ਉਹਦੇ ਕਹੀ ਜਾਂਦੇ ਜੀ, ਉਹੀ ਗੱਲ ਆਪਾਂ ਦੇਖਦੇ ਆ ਕਿੰਨੀ ਕਿੰਨੀ ਦਹੀਂ ਬਣਾਉਣੇ ਆ ਘਰੇ ਤੇ ਇੰਨਾ ਕੁ ਹੁੰਦਾ।
ਹਾਂ,
ਮੱਖਣੀ ਦਾ ਬਾਵਾ ਲੈ ਤੇ ਜਦੋਂ ਘਿਓ ਜਿਹਾ ਤੱਤਾ ਕਰਦਾ ਅੱਧੀ ਕੁ ਕੌਲੀ ਬਣ ਜਾਂਦੀ ਹੈ, 100-150 ਗ੍ਰਾਮ ਰਹਿ ਜਾਂਦਾ ਤੇ ਮੱਖਣੀ ਤਾਂ ਦੇਖਣ ਨੂੰ ਐਂ ਲੱਗਦੀ ਵੀ ਕਿੰਨੀ ਹੈ।
ਪਤਾ ਉਹ ਤਾਂ ਅੱਧੀ ਤੇ ਕੌਲੀ ਬਣ। ਬਾਕੀ ਵੀਰੇ ਮੇਰੀ ਇੱਕ ਗੱਲ ਹੋਰ ਆ ਵੀ ਜੇ ਸਾਨੂੰ ਚੰਗਾ ਰਿਸਪੌਂਸ ਮਿਲੇ ਤੇ ਅਸੀਂ ਬਹੁਤ ਫਾਰਮ ਬਚਾ ਸਕਦੇ ਆ।
ਹਾਂਜੀ ਹਾਂਜੀ, ਬਚਾ ਸਕਦੇ ਹਾਂ।
ਇਹ ਮੇਰੇ ਦਿਲ ਦੀ ਤਮੰਨਾ ਕਿ ਮੈਂ ਬਹੁਤ ਫਾਰਮ ਬਚਾਵਾਂ। ਮੇਰੇ ਲਾਗੇ ਲਾਗੇ ਹੈਗੇ, ਸਾਡੇ ਪਿੰਡ 'ਚ ਤਾਂ ਹੁਣ ਮੱਝਾਂ ਹੀ ਹੈ ਨਹੀਂ।
ਠੀਕ ਹੈ ਜੀ।
ਫਾਰਮ ਸਭ ਲੋਕਾਂ ਨੇ ਸਭ ਆਹ ਹੁਣ ਝੋਨਾ ਲੱਗਣਾ, ਸਾਰੇ ਵੱਡੇ ਵੱਡੇ ਜ਼ਿਮੀਂਦਾਰ ਸਾਡੇ ਘਰੇ ਹੋਣੇ ਆ, 5-5 ਕਿਲੋ, 10 ਕਿਲੋ, 10 ਕਿਲੋ ਵਾਲੇ।
ਹਾਂਜੀ, ਆਹ ਦੁੱਧ ਵੱਧ ਵੱਧ। ਹਾਂ
ਕੋਈ ਦੁੱਧ ਨਹੀਂ ਮੇਰੇ ਘਰੇ ਉਦੋਂ ਟਿਕਣਾ,
ਹਾਂ ਬਿਲਕੁਲ ਜੀ।
ਉਦੋਂ ਕੋਈ ਦੁੱਧ ਨਹੀਂ ਮੇਰੇ ਘਰੇ ਟਿਕਣਾ। ਉਦੋਂ ਸਾਰਿਆਂ ਨੇ ਝੋਨੇ ਦੀ ਜਦੋਂ ਲਵਾਈ ਕਰਨ ਪੈਂਦੀ ਫੁੱਲ, ਹੁਣ ਫੁੱਲ ਲਵਾਈ ਚੱਲਦੀ ਆ ਹੁਣ ਬਸ, ਹੁਣ ਸਾਨੂੰ ਪੁੱਛਣ ਆਉਣ ਲੱਗ ਪੈਣਾ ਲੋਕਾਂ ਨੇ, ਤੇ ਸਾਰੀਆਂ ਗਰਮੀਆਂ ਇੱਥੋਂ ਦੁੱਧ ਜਾਣਾ।
ਹਾਂਜੀ, ਆਓ ਵੀ ਭਾਈ ਇੰਨਾ ਦੁੱਧ ਦੇ ਦਿਓ। ਹਾਂ
ਹਾਂ, ਤੇ ਉਹ ਘਰਾਂ 'ਚ ਵੀ ਆਪਣਾ ਬਥੇਰਾ ਲੱਗਾ ਹੋਇਆ ਵਾ, ਸਵੇਰ ਨੂੰ ਬਥੇਰੇ ਡੋਲਣੇ ਇੱਥੇ ਲੈਣ ਲੱਗੀ ਹੁੰਦੀ ਆ।
ਹਾਂਜੀ, ਠੀਕ ਹੈ ਜੀ।
ਪਰ ਫੇਰ ਵੀ ਅਸੀਂ ਆਨੇ ਆ ਵੀ ਜਿਹੜੇ ਚੱਲ ਅਸੀਂ ਤਾਂ ਆਪਦੇ ਤਰੀਕੇ ਨਾਲ ਆਪਦਾ ਦੁੱਧ ਵੇਚ ਲਈਦਾ, ਤੇ ਜਿਹੜੇ ਲੋਕ ਅਸੀਂ ਕਹਿੰਦੇ ਵੀ ਜਿੰਨੀਆਂ ਮੱਝਾਂ ਸਾਡੇ ਕੋਲ ਬਚਦੀਆਂ ਉਨੀਆਂ ਤਾਂ ਬਚਾਈਏ।
ਆ ਵੇਚ ਲਈਦਾ। ਹਾਂ ਹਾਂਜੀ, ਬਚਾਈਏ ਨਾਲੇ ਫਾਰਮ। ਕੋਈ ਭੈਣ ਭਾਈ ਜਿਵੇਂ ਤੁਹਾਡੀ ਸੋਚ ਬੜੀ ਚੰਗੀ ਹੈ, ਤੁਸੀਂ ਦੱਸਿਆ ਵੀ ਬਾਈ ਜੇ ਆਪਣਾ ਆਹ ਦੁੱਧ ਘਿਓ ਦਾ ਕੰਮ ਚੱਲਦਾ ਵੀ ਘਿਓ ਵੀ ਆਪਾਂ ਤੇ ਲਈ ਜਾਂਦੇ ਆ ਹਨਾ, ਤਾਂ ਵੀ ਬਾਹਰ ਕਿੰਨੇ ਭਰਾ ਮੰਗਾਉਂਦੇ ਆ ਹਨਾ, ਵੀ ਸਾਡੀ ਨਾਲੇ ਫੁੱਲ ਗਾਰੰਟੀ ਹੋਊਗੀ, ਜਿੱਥੋਂ ਮਰਜ਼ੀ ਚੈੱਕ ਕਰਾ ਲਓ ਵੀ ਅਸੀਂ ਦੇਣਦਾਰ ਹੈ, ਤੇ ਨਾਲ ਤੁਸੀਂ ਵੀ ਹੋਰ ਵੀ ਦੁੱਧ ਖਰੀਦੋਗੇ।
ਹਾਂ ਹਾਂ ਹਾਂ, ਗਰੰਟੀ ਹੋਊਗੀ। ਹਾਂ, ਜੇ ਕੋਈ ਨੁਕਸ ਹੋਵੇ, ਜੇ ਕੋਈ ਨੁਕਸ ਹੋਵੇ ਘਿਓ 'ਚ, ਤੁਹਾਨੂੰ ਫੋਨ ਕਰੇ, ਤੁਸੀਂ ਵੀਡੀਓ ਪਾ ਦਿਓ ਵੀ ਫਲਾਨੀ ਬੀਬੀ ਕੋਲੇ ਮੈਂ ਗਿਆ ਸੀ, ਉਹਨਾਂ ਦਾ ਘਿਓ 'ਚ ਨੁਕਸ ਨਿਕਲਿਆ।
ਬਿਲਕੁਲ ਜੀ ਬਿਲਕੁਲ।
ਸਿੱਧੀ ਵੀਡੀਓ ਪਾ ਦਿਓ, ਤੁਹਾਨੂੰ ਫੋਨ ਕਰਨਾ, ਸਾਨੂੰ ਕਰਨ ਹੀ ਨਾ, ਲਾਮਾ ਸਾਨੂੰ ਦੇਣ ਹੀ ਨਾ।
ਹਾਂਜੀ ਬਾਈ ਜੀ, ਬਹੁਤ ਚੰਗੀ ਸੋਚ ਦੇ ਮਾਲਕ ਹੈ। ਤੇ ਆਉਣ ਸਾਰ ਭੈਣ ਨੇ ਇੱਕ ਗੱਲ ਹੀ ਮੈਨੂੰ ਆਖੀ ਜੀ, ਕਹਿੰਦੀ ਵੀਰੇ ਜੇ ਸਾਡੇ ਪ੍ਰੋਡਕਟ ਨਾ ਜਿਵੇਂ ਘਿਓ ਹੀ ਮੰਨ ਲਓ ਹਨਾ, ਘਿਓ ਸਾਡਾ ਵੱਧ ਲੱਗਣ ਲੱਗ ਗਿਆ, ਠੀਕ ਹੈ, ਜਿਵੇਂ ਘਿਓ ਲੱਗਣ ਲੱਗਾ, 2-4 ਫਾਰਮ ਇਹੋ ਜਿਹੇ ਆ ਵਿਚਾਰਿਆਂ ਕੋਲੇ ਜਿਹੜੇ 50 ਕਿਲੋ ਦੁੱਧ, ਕਿਸੇ ਕੋਲੇ 60 ਕਿਲੋ, ਤੇ ਉਹ ਜਿਹੜਾ ਦੁੱਧ ਦਾ ਰੇਟ ਆ ਤੁਹਾਨੂੰ ਪਤਾ ਡੈਰੀਆਂ ਦਾ ਬਹੁਤ ਬੁਰਾ ਹਾਲ ਹੀ ਹੈ।
ਹਾਂ, ਕੁਆਂਟਲ ਕੁਆਂਟਲ ਵੀ ਹੈਗਾ ਬਈ, ਉਹ ਵਿਚਾਰੇ ਸਾਡੇ ਵਾਂਗੂ ਧੂਆ ਘੜੀਸੀ ਜੀ ਕਰੀ ਆਉਂਦੇ ਆ
ਹਾਂ, ਤੇ ਜਾਣੀ ਕਿ ਵੀ ਉਹ ਇੱਕ ਜਿਹੜਾ ਦੁੱਧ ਵੇਚਣਾ, ਦੁੱਧ ਵੇਚ ਕੇ ਤੇ ਘਰ ਚਲਾਉਣ ਵਾਲਾ ਕੰਮ ਹੀ ਆ ਇਕੱਲਾ ਜੀ ਬਸ।
ਘਰ ਬਸ ਬਸ।
ਹਾਂ ਵੀ ਔਖਾ ਕਰ, ਪਰ ਜਿਹੜਾ
ਵਿਚਾਰੇ ਦੋਧੀਆਂ ਦੇ ਥੱਲੇ ਹੀ ਲੱਗੇ ਰਹਿੰਦੇ ਆ।
ਹਾਂਜੀ
ਜਿਹਦਾ ਕੁਆਂਟਲ ਦੁੱਧ ਪੈਂਦਾ ਉਹ ਲੱਖ ਦੇ ਥੱਲੇ ਆਇਆ ਹੁੰਦਾ, ਜਿਹੜੇ ਮਰਜ਼ੀ ਦੋਧੀ ਨੂੰ ਪੁੱਛ ਲਓ, ਤੇ ਦੋਧੀ ਦੇ ਜਦੋਂ ਜਦੋਂ ਲੱਖ ਦੇ ਥੱਲੇ ਆ ਗਿਆ ਉਦੋਂ ਬੰਦਾ ਨਿਕਲ ਹੀ ਨਹੀਂ ਸਕਦਾ,
ਨਿਕਲ ਨਹੀਂ ਸਕਦਾ। ਹਾਂ ਬਸ ਪਸ਼ੂ ਇੱਕ ਇਹੋ ਜਿਹੀ ਚੀਜ਼ ਆ, ਜੇ ਦੁੱਧ ਤੋਂ ਪੈਸੇ ਫੜ ਲਏ ਜਾਂ ਫੀਡ ਦਾ ਆਧਾਰ ਪੈ ਗਿਆ, ਬਸ ਬੰਦਾ ਉਹੀ ਗੱਲ ਘਟਣ ਲੱਗ ਜਾਂਦਾ ਜੀ।
ਬੰਦਾ ਉਹੀ।
ਹਾਂਜੀ ਬਿਲਕੁਲ, ਤੇ
ਹੁਣ ਆ ਤੁਸੀਂ ਇਹ ਹਿਸਾਬ ਲਾ ਲਓ, ਅਗਲਾ ਨਾਲ ਕੱਸਦੀ ਜਾਂਦੀ, ਇੰਨਾ ਪਿਆਰ ਕਰਦੇ ਇਹ ਕੰਜਰਾਂ ਨੂੰ ਵੇਚਣ ਨੂੰ ਜੀ ਨਹੀਂ ਕਰਦਾ, ਕਰੀਏ ਕੀ?
ਬਿਲਕੁਲ ਜੀ ਬਿਲਕੁਲ। ਨਹੀਂ ਬੱਚੇ ਜਾਨਵਰ ਹੀ ਦੱਸਦੇ ਆ ਜੀ ਵੀ ਇਹ ਮੁਹੱਬਤ ਤੋਂ ਬਿਨਾਂ ਨਹੀਂ ਪਾਲ ਸਕਦੇ।
ਐਡਾ ਇਹ ਵਾਜਾਂ ਹੀ ਮਾਰਨ ਲੱਗ ਪੈਂਦਾ ਫਿਰ ਆਹ ਕਹਿੰਦੇ ਨਾ।
ਹਾਂ ਦੇਖ ਲਓ ਵੀ ਮਿੱਤਰੋ, ਨਾ ਵੀ ਐਂ ਫਿਰਦੇ ਦੈਂਗੜੇ ਵਰਗੀ, ਨਾਲੇ ਇਹਦੀ ਮਾਂ ਵੇਚਤੀ ਇਹਨਾਂ ਨੇ, ਤੇ ਨਾਲੇ ਤੁਸੀਂ ਦੇਖੋ ਕੋਈ ਗਰੋਥ ਦੇ ਵਿੱਚ ਕਿਸੇ ਪਸ਼ੂ ਦੇ ਵਿੱਚ ਗਰੋਥ ਦੇ ਵਿੱਚ ਕਮੀ ਨਹੀਂ।
ਹਾਂ, ਆ 4 ਮਹੀਨਿਆਂ ਦੀ ਆ ਹਲੇ ਤੱਕ।
ਦੇਖੋ ਬਈ ਕੱਦ ਕੁੱਦ ਤੇ ਠੀਕ ਆ ਜੀ, ਤੇ ਬਾਕੀ ਧੰਨਵਾਦ ਜੀ। ਤੇ ਬਾਕੀ ਆਪਾਂ ਸ਼ਾਰਟ ਵੀਡੀਓ ਵੀ ਇੱਕ ਦੋ ਤੁਹਾਨੂੰ ਪਾਉਣੇ ਆ। ਜਿਹੜਾ ਐਡਰੈਸ ਹੈ, ਇੱਕ ਵਾਰੀ ਨੰਬਰ ਬੋਲ ਵੀ ਦਿਓ, ਉੱਤੇ ਵੀ ਚਲਾਵਾਂਗੇ ਜੀ ਆਪਾਂ।
ਨੰਬਰ ਹੈਗਾ ਜੀ 9592870359।
ਨਹੀਂ, ਇੱਕ ਆਪਦੇ ਅਸੀਂ ਬੋਲ ਦਿਓ, ਬਾਅਦ ਨਹੀਂ ਆਪਾਂ
9592870359 ਤੇ ਨਾਮ ਮੇਰਾ ਹੈਗਾ ਕੀਰਤ ਤੇ ਪਿੰਡ ਲੋਹਗੜ੍ਹ ਜੀ।
ਕੀਰਤ ਨਾਮ ਹੈ, ਤਾਂ ਪਿੰਡ ਲੋ ਬਾਈ ਦਾ ਕੀਰਤ ਦਾ ਨਾਮ ਹੈ। 95928 78359 ਹੈ ਨਾ ਜੀ, 70359।
70 3 59। 70 70।
ਬਾਕੀ ਨੰਬਰ ਸਕਰੀਨ ਤੇ ਵੀ ਲਿਖਾਂਗੇ ਜੀ ਬਾਈ, 70359 ਹੈ ਹਨਾ, ਤੇ ਨੰਬਰ ਯਾਦ ਰੱਖਿਓ ਤੇ ਸਕਰੀਨ ਦੇ ਉੱਤੇ ਨੰਬਰ ਚੱਲੂ।
ਬਾਈ ਜੀ, ਇੰਨਾ ਜ਼ਰੂਰ ਕਹਿ ਦਿਓ ਵੀ ਜੇ ਸਾਡਾ ਸਾਥ ਦੇਣਗੇ, ਅਸੀਂ ਬਹੁਤ ਫਾਰਮ ਬਚਾ ਲਾਂਗੇ।
ਤੇ ਬਿਲਕੁਲ ਜੀ ਬਿਲਕੁਲ, ਤੁਸੀਂ ਭੈਣ ਦਾ ਸਾਥ ਜ਼ਰੂਰ ਦਿਓ ਜੀ। ਇਹ ਨਾਲ ਛੋਟੇ ਛੋਟੇ ਫਾਰਮ ਵੀ ਬਚਾਉਣਗੇ, ਕਿਉਂਕਿ ਜਦੋਂ ਹੁਣ ਜਿਹੜੇ ਬੰਦੇ ਨੂੰ ਭੇਤ ਆ ਜੇ ਮਾੜਾ ਮੋਟਾ ਹਨਾ, ਤਾਂ ਉਹ ਨਾਲ ਹੁਣ ਜਿਵੇਂ ਦੁੱਧ ਦੀ ਪ੍ਰੋਡਕਸ਼ਨ ਹੋਣ ਲੱਗ ਗਈ, ਇੱਥੋਂ ਘਿਓ ਜਾਣ ਲੱਗ ਜੂ, ਉਹਨਾਂ ਦਾ ਦੁੱਧ ਖਰੀਦਿਆ ਜਾਊ, ਕੋਈ ਦੋ ਚਾਰ ਘਰ ਹੋਰ ਵੀ ਸੌਖੇ ਹੋਣਗੇ, ਕਹਿਣ ਦਾ ਭਾਵ। ਤੇ ਵੱਧ ਤੋਂ ਵੱਧ ਤੁਸੀਂ ਸਾਥ ਦੇਣਾ। ਜਦੋਂ ਵੀ ਇੱਧਰ ਲੋਹਗੜ੍ਹ ਕੰਨੀ ਆਉਣਾ ਤੁਸੀਂ, ਇਹ ਜੀਰਾ ਤੇ ਆਪਣਾ ਫਿਰੋਜ਼ਪੁਰ ਰੋਡ, ਇਹਨਾਂ ਦਾ ਜਦੋਂ ਲੋਹਗੜ੍ਹ ਨੂੰ ਤੁਸੀਂ ਮੁੜੋਗੇ ਤੇ ਇਧਰਲੀ ਸਾਈਡ ਕਿਹੜੀ ਸੱਜੀ ਬਣਦੀ ਹੈ ਨਾ, ਸੱਜੀ ਸਾਈਡ ਇਹਨਾਂ ਦਾ ਘਰ ਪਹਿਲਾ ਘਰ ਹੀ ਆ ਜਾਂਦਾ ਮੰਨ ਲਓ। ਤੇ ਤੁਸੀਂ ਬਾਹਰ ਦੇ ਵਿੱਚ ਦੋ ਦੁਕਾਨਾਂ, ਜਦੋਂ ਮਰਜ਼ੀ ਆ ਕੇ ਤੁਸੀਂ ਆਰਡਰ ਦਿਓ, ਪਸ਼ੂ ਦੇਖ ਕੇ ਜਾਓ, ਬਾਈ ਨੂੰ ਮਿਲ ਕੇ ਜਾਓ ਹਨਾ। ਤੇ ਬਹੁਤ ਵਧੀਆ ਸੁਭਾਅ ਹੈ, ਗੱਲਾਂ ਬਾਤਾਂ ਵਧੀਆ, ਕੋਈ ਬਰੀਡਿੰਗ ਦੀ ਗੱਲ ਪੁੱਛਣੀ ਆ, ਕੋਈ ਹੋਰ ਪੁੱਛਣੀ ਆ। ਤੇ ਬਾਕੀ ਮੁੰਡੇ ਦਾ ਚੈਨਲ ਵੀ ਹੈਗਾ, ਚੈਨਲ ਦਾ ਕੀ ਨਾਮ ਆਪਣੇ ਦਾ?
Thind dairy farm.
ਕਿਹੜਾ?
Thind dairy farm.
Thind dairy farm, ਠੀਕ ਹੈ ਜੀ, ਇਹ ਚੈਨਲ ਦਾ ਨਾਮ ਹੈਗਾ ਬਾਈ, ਇਹਦਾ ਵੀ ਆਪਾਂ ਲਿੰਕ ਵਿੱਚ ਦੇ
ਹਾਂਜੀ।
ਸਬਸਕ੍ਰਾਈਬ ਜ਼ਰੂਰ ਕਰੋ ਚੈਨਲ।
ਦਾਂਗੇ। ਹਾਂਜੀ ਹਾਂਜੀ, ਚੈਨਲ ਦੇ ਨਾਲ ਸਾਰੇ ਜਾਣੇ ਜੁੜੋ। YouTube ਤੇ ਚੈਨਲ ਵੀ ਹੈਗਾ, Facebook ਤੇ ਵੀ ਹੈ ਤੇ ਅੱਛਾ ਚਲੋ Facebook ਤੇ ਬਲਾਲੂ ਪੇਜ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਨਾਲੇ ਕਮੈਂਟ ਕਰਕੇ ਦੱਸਿਆ ਕਰੋ।
ਨਹੀਂ, YouTube ਤੇ।
ਤੇ ਇਦਾਂ ਦਾ ਜਵਾਕਾਂ ਦਾ ਹੌਸਲਾ ਜਿਹੜਾ ਵੱਧਦਾ, ਹੌਸਲਾ ਵਧੂਗਾ, ਇਹਨੂੰ ਦੇਖ ਕੇ ਦੋ ਜਵਾਕ ਹੋਰ ਵੀ ਕੰਮ ਕਰਨਗੇ। ਉਹ ਜਵਾਕਾਂ ਦੇ ਵਿੱਚੋਂ ਜੀ ਮੇਰੇ ਜਵਾਕ ਵੀ ਹੋ ਸਕਦੇ ਆ, ਤੁਹਾਡੇ ਵੀ ਹੋ ਸਕਦੇ ਆ। ਜਿਵੇਂ ਮੈਨੂੰ ਦੇਖ ਕੇ ਲੱਖਾਂ ਨੌਜਵਾਨ ਜਿਹੜੇ ਰੁਜ਼ਗਾਰ ਦੇ ਵਿੱਚ ਪਏ ਆ ਹਨਾ, ਤੇ ਕਿੰਨੀਆਂ ਭੈਣਾਂ ਨੇ ਮਤਲਬ ਇਹ ਕੰਮ ਤੋਰੇ ਆ। ਤੇ ਇਹੀ ਗੱਲ ਆ, ਤੇ ਇਹਨੂੰ ਕੱਲ ਨੂੰ ਜਵਾਕ ਨੂੰ ਦੇਖਣਗੇ, ਇਹਨੂੰ ਦੇਖ ਕੇ ਵੀ ਹਜ਼ਾਰਾਂ ਮੁੰਡੇ ਕੰਮ ਚ ਆਉਣਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।